ਭੈਣ ਜੀ ਨੂਰੀ ਹੁਣਾਂ ਦੇ ਪਰਿਵਾਰ ਨੇ ਬਹੁਤ ਇੱਜ਼ਤ ਦਿੱਤੀ, ਬਹੁਤ ਸਤਿਕਾਰ ਦਿੱਤਾ, ਅਸੀਂ ਡਿਨਰ ਕੀਤਾ।
ਹੂੰ
ਉੱਥੇ ਮੇਰਾ sardool sikander ਭਾਜੀ ਨਾਲ ਮੇਲ ਹੋਇਆ ਤੇ ਉਹ ਉਹਨਾਂ ਦੀ ਆਖਰੀ ਪਲਾਂ ਤੱਕ, ਆਖਰੀ ਸਾਹਾਂ ਤੱਕ ਉਹਨਾਂ ਦੇ ਨਾਲ ਨਿਭਿਆ। ਤੇ ਅੱਜ ਵੀ ਮੇਰੇ ਦਿਲ ਦੇ ਵਿੱਚ, ਮੇਰੇ ਜਦੋਂ ਗੀਤ ਪੜ੍ਹੇ ਤਾਂ ਉਹ ਗੀਤ ਪੜ੍ਹ ਕੇ ਉਹਨੇ ਕਿਹਾ, ਤਿੰਨ ਗੀਤ ਜਿਹੜੇ ਆ ਮੇਰੀ ਕਾਪੀ ਤੇ ਨੋਟ ਕਰਦੇ, ਤੂੰ ਤਾਂ ਲਿਖਦਾ ਬਹੁਤ ਵਧੀਆ।
ਹੂੰ
ਬਸ ਉਸੇ ਉੱਥੋਂ ਸਾਡੀ ਮੁਹੱਬਤ ਸ਼ੁਰੂ ਹੋਈ ਤੇ ਬਸ ਜਿਹੜੀ ਆਖਰੀ ਸਾਹਾਂ ਤੱਕ, ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਉਹ ਅੱਜ ਵੀ ਭਾਵੇਂ ਸਰੀਰਕ ਤੌਰ ਤੇ ਇੱਥੇ ਨਹੀਂ, ਪਰ ਉਹਨਾਂ ਦੀ ਮਿੱਠੀ ਆਵਾਜ਼, ਉਹਨਾਂ ਦੀ ਗਾਇਕੀ ਸੁਰੀਲੀ ਜਿਹੜੀ ਆ, ਉਹ ਫਿਜ਼ਾਵਾਂ 'ਚ ਗੂੰਜ ਰਹੀ ਹੈ।
ਹੂੰ ਤੇ ਕਈ ਕਈ ਇਹ ਵੀ ਕਹਿੰਦੇ ਕਿ sardool ਬਾਈ ਨੇ ਹੀ ਜਸਵੀਰ ਨੂੰ ਇੱਥੇ ਤੱਕ ਲੈ ਆਂਦਾ।
ਮੈਂ ਕਹਿੰਦਾ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਇੱਕ ਟੀਮ ਵਰਕ ਆ, ਇੱਕ ਟੀਮ ਵਰਕ ਆ।
ਹੂੰ
ਕਦੇ sardool ਭਾਜੀ ਨੇ ਨਹੀਂ ਇਹ ਗੱਲ ਕਹੀ। ਬਸ ਉਹ sardool ਭਾਜੀ ਨਾਲ ਬਹੁਤ ਨੇੜਤਾ ਹੋ ਗਈ, ਉਸ ਪਰਿਵਾਰ ਨਾਲ ਬੜੀ ਨੇੜਤਾ ਹੋ ਗਈ।
ਹੂੰ
ਇੱਕ ਵਾਰ ਪਿੰਡ ਆਏ sardool ਭਾਜੀ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਸੀ ਪਿੰਡ ਵੀ ਗੁਣਾਚੌਰ, ਤੇ ਉਹਨਾਂ ਨੇ ਜਦੋਂ ਪੁੱਛਿਆ ਵੀ ਕੋਈ ਜਸਵੀਰ ਗੀਤ ਲਿਖਿਆ, ਤਾਂ ਮੈਂ ਉਹਨਾਂ ਨੂੰ ਇੱਕ ਹੋਰ ਗੀਤ ਦਾ ਜ਼ਿਕਰ ਕੀਤਾ ਸੀਗਾ।
ਹੂੰ ਹੂੰ ਹੂੰ
sardool ਭਾਜੀ ਦੀ ਗੱਲ ਹੈ ਜਿਹੜੀ, ਕਿਸੇ ਨਾ ਕਿਸੇ ਜਦੋਂ ਕੋਈ ਐਂਟਰੀ ਹੁੰਦੀ ਹੈ ਨਾ, ਉੱਥੇ ਕੋਈ ਨਾ ਕੋਈ ਬਾਂਹ ਫੜਦਾ, ਤੇ ਉਹ ਬਾਂਹ ਜਦੋਂ ਫੜਦਾ ਨਾ, ਉਹ ਬਾਂਹ ਫੜਨ ਦੇ ਲਈ ਤਾਂ ਕੋਈ ਚਾਹੀਦਾ ਹੁੰਦਾ, ਹੈ ਨਾ।
ਹੂੰ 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 ਹਾਂ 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 ਹਾਂ।
ਤੇ ਉਹ ਬਾਂਹ ਫੜੀ sardool ਭਾਜੀ ਨੇ ਮੇਰੀ।
ਤੇ ਜਸਵੀਰ ਸਿੰਘ ਰਾਏ ਤੇ ਜਸਵੀਰ ਗੁਣਾਚੌਰੀਆ ਕਿੱਦਾਂ ਦਾ ਲੱਗਾ?
ਹਾਂਜੀ,
ਰਾਏ ਠੀਕ ਸੀ ਜਾਂ ਗੁਣਾਚੌਰੀਆ?
ਰਾਏ ਮੇਰਾ ਲਾਸਟ ਨੇਮ ਆ। ਬਹੁਤੇ ਪਿਆਰੇ ਮੇਰੇ ਇਹ ਸਮਝਦੇ ਕਿ ਸ਼ਾਇਦ ਮੇਰਾ ਗੁਣਾਚੌਰੀਆ ਲਾਸਟ ਨੇਮ ਆ, ਤੇ ਪਰ ਮੈਨੂੰ ਇਹ ਸੀ ਕਿ ਵੀ ਰਾਏ ਦੇ ਨਾਲ ਨਾਲ ਮੈਂ ਜਿਸ ਪਿੰਡ ਦੇ ਵਿੱਚ ਜਨਮ ਲਿਆ, ਜਿਸ ਪਿੰਡ ਦੇ ਵਿੱਚ ਮੈਂ ਜਵਾਨ ਹੋਇਆ, ਜਿਸ ਪਿੰਡ ਦੇ ਵਿੱਚ ਮੈਂ ਖੇਡਿਆ, ਉਸ ਪਿੰਡ ਦਾ ਨਾਂ ਆਉਣਾ ਮੇਰੇ ਗੀਤਾਂ 'ਚ।
ਹੂੰ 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 ਹੂੰ
ਦੋ ਫਿਲਮਾਂ ਆ ਰਹੀਆਂ ਜੀ ਸਾਡੀਆਂ ਪ੍ਰੋਡਿਊਸ ਕੀਤੀਆਂ। ਪਹਿਲਾਂ ਜਿਹੜੀ ਫਿਲਮ ਆ ਰਹੀ ਆ ਵੱਡਾ ਘਰ, ਵੱਡਾ ਘਰ ਫਿਲਮ ਜਿਹੜੀ ਆ ਉਹ ਲਿਖੀ ਵੀ ਮੈਂ ਆ, ਤੇ ਉਹਦੇ ਮਤਲਬ ਇਹ ਕਹਿ ਲਓ ਵੀ ਕਹਾਣੀ, ਡਾਇਲੋਗ, ਸਕਰੀਨ ਪਲੇ, ਗੀਤ, ਉਹ ਸਾਰਾ ਕੁਛ ਮੈਂ ਲਿਖਿਆ।
ਅੱਛਾ ਜੀ। ਹੂੰ Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਤੇ ਨਵ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ ਚੱਕ ਸਾਬੂ। ਬਹੁਤ ਸਾਰੇ ਗੀਤ ਪੰਜਾਬੀ ਸੰਗੀਤ ਦੇ ਵਿੱਚ ਆਏ ਅਤੇ ਹਵਾ ਹੋ ਗਏ, ਤੇ ਬਹੁਤ ਸਾਰੇ ਗੀਤ ਇਹੋ ਜਿਹੇ ਵੀ ਆਏ ਜੋ ਲੋਕ ਗੀਤ ਹੋ ਨਿਬੜੇ, ਜੋ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕਿਹਨੇ ਕੀਤਾ ਤੇਰੇ ਲਈ, ਨਹੀਂ ਤੂੰ ਟਿਕਟ ਕਰਾ ਲਈ ਚੋਰੀ ਚੋਰੀ ਤੁਰ ਗਈ ਜਹਾਜ਼ ਚੜ੍ਹ ਕੇ, ਇੱਕ ਖਤ ਸੱਜਣਾ ਵਿੱਚ ਸਾਡੇ ਨਾਂ ਲਿਖ ਦੇ, ਚਾਹੇ ਹਾਂ ਲਿਖ ਦੇ ਚਾਹੇ ਨਾ ਲਿਖ ਦੇ, ਅਸੀਂ ਫੁੱਲ ਖਿਲੇ ਜਾਂ ਕੰਡੇ ਹਾਂ, ਅਸੀਂ ਨਿੱਘੇ ਹਾਂ ਜਾਂ ਠੰਡੇ ਹਾਂ, ਚਾਹੇ ਧੁੱਪ ਲਿਖ ਦੇ ਜਾਂ ਛਾਂ ਲਿਖ ਦੇ, ਇੱਕ ਖਤ ਸੱਜਣਾ ਵਿੱਚ ਸਾਡੇ ਨਾਂ ਲਿਖ ਦੇ, ਤੈਨੂੰ ਦੇਖ ਲਾਂਗੇ ਤੈਨੂੰ ਦੇਖ ਲਾਂਗੇ ਤੂੰ ਕਿੱਥੋਂ ਤੱਕ ਨਿਭਾਉਣੀ ਏ। ਤੇ ਜੇਕਰ ਗੱਲ ਕਰੀਏ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ, ਤਾਂ ਕੋਈ ਫਿਲਮ ਕੋਈ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਗੱਡੀ ਨਹੀਂ ਸੀ ਜਿਹਦੇ ਤੇ ਇਹ ਨਾਂ ਲਿਖਿਆ ਗਿਆ ਹੋਵੇ। ਹੋਰ ਵੀ ਬਹੁਤ ਸਾਰੇ ਗੀਤ ਉਸ ਗਾਇਕ ਨੇ ਲਿਖੇ ਤੇ ਉਸ ਮਹਾਨ ਗਾਇਕ ਦੇ ਨਾਲ ਅੱਜ ਆਪਾਂ ਛੋਟੀ ਜਿਹੀ ਇੱਕ ਮੁਲਾਕਾਤ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦੇ ਜੀਵਨ ਦੇ ਨਾਲ, ਜਾਣਦੇ ਹਾਂ ਉਹਨਾਂ ਦੀ ਗਾਇਕੀ ਦੇ ਵਿੱਚ ਕਿਸ ਤਰ੍ਹਾਂ ਉਹ ਆਏ, ਕਿਸ ਤਰ੍ਹਾਂ ਉਹਨਾਂ ਨੇ ਇਸ ਗਾਇਕੀ ਦੇ ਵਿੱਚ ਪੈਰ ਰੱਖਿਆ। ਆਓ ਗੱਲਬਾਤ ਕਰਦੇ ਹਾਂ ਉਸਤਾਦ ਗਾਇਕ ਜਸਵੀਰ ਗੁਣਾਚੌਰੀਆ ਦੇ ਨਾਲ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਉਹ ਮਹਾਨ ਗੀਤਕਾਰ ਜਸਵੀਰ ਗੁਣਾਚੌਰੀਆ ਜੀ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਲਾਲ ਭਾਜੀ, Daily Post Punjabi ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਜਸਵੀਰ ਗੁਣਾਚੌਰੀਆ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਾਜੀ, ਕਿੱਦਾਂ ਚੱਲਦੀ ਹੈ ਜ਼ਿੰਦਗੀ?
ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਜੀ, ਵਾਹਿਗੁਰੂ ਦੀ ਕਿਰਪਾ ਨਾਲ ਰੰਗਾਂ 'ਚ ਚੱਲ ਰਹੀ ਹੈ, ਮਸਤੀ 'ਚ ਚੱਲ ਰਹੀ ਹੈ।
ਗੱਲਬਾਤ ਕਰੀਏ ਆਪਾਂ ਉਸੇ ਹੀ ਦੌਰ ਬਾਰੇ, ਉਹੀ ਗੀਤਕਾਰੀ ਦੇ ਖੇਤਰ ਬਾਰੇ, ਤੇ ਕਿੱਦਾਂ ਆਉਣਾ ਹੋਇਆ ਸੀ ਗੀਤਕਾਰੀ ਦੇ ਖੇਤਰ ਦੇ ਵਿੱਚ?
ਹੁਣ ਜਿਹੜੇ ਗੀਤ ਰਿਕਾਰਡ ਕਰਾਉਣੇ ਬਹੁਤ ਸੌਖੇ ਹੋ ਗਏ।
ਹੂੰ।
ਜਦੋਂ ਅਸੀਂ ਗੀਤਕਾਰੀ 'ਚ ਆਏ ਹਾਂ ਉਦੋਂ ਬਹੁਤ ਸਟਰਗਲ ਕਰਨੀ ਪਈ।
ਹੂੰ
ਉਹ ਲੰਬੀਆਂ ਗੱਲਾਂ ਨੇ, ਮੈਂ ਬਹੁਤ ਇੰਟਰਵਿਊਜ਼ ਦੇ ਵਿੱਚ ਕਰ ਚੁੱਕਿਆ।
ਹੂੰ
ਬਸ ਇੱਕ ਜਨੂੰਨ ਸੀ, ਉਹ ਜਨੂੰਨ ਦੇ ਕਰਕੇ ਲੱਗੇ ਰਹੇ, ਜੁਟੇ ਰਹੇ, ਸੰਘਰਸ਼ ਕੀਤਾ ਤੇ ਇੱਕ ਦਿਨ ਸਤਿਗੁਰ ਦੀ ਰਹਿਮਤ ਸਦਕਾ ਉਹ ਮੁਹੱਬਤ ਮਿਲੀ ਜਿਹੜੀ ਅੱਜ ਤੱਕ ਮਿਲ ਰਹੀ ਹੈ।
ਹੂੰ ਹੂੰ ਹੂੰ
ਤੇ ਜਿਹੜਾ ਮੈਂ ਪੰਜਾਬੀ ਸਰੋਤਿਆਂ ਦਾ, ਪੰਜਾਬੀ ਦਰਸ਼ਕਾਂ ਦਾ, ਜਿਨ੍ਹਾਂ ਨੇ ਪਿਆਰ ਇੰਨਾ ਦਿੱਤਾ, ਉਹਨਾਂ ਦੀ ਮੁਹੱਬਤ ਦਾ ਕਰਜ਼ਾਈ ਹਾਂ ਮੈਂ।
ਤੇ ਚੇਟਕ ਕਿੱਦਾਂ ਲੱਗੀ ਲਿਖਣ ਨੂੰ? ਕਿੱਦਾਂ ਮਤਲਬ ਕਿੱਦਾਂ ਕਿਹਾ ਕਿ ਮੈਂ ਗੀਤਕਾਰ ਹੀ ਬਣਨਾ, ਕਿੱਦਾਂ ਕਿਹਾ ਕਿ ਮੈਂ ਲਿਖਣਾ ਹੈ?
ਆ ਬਸ ਇਹ ਕਹਿ ਲਓ ਕਿ ਜਦੋਂ ਬਚਪਨ ਦੇ ਵਿੱਚ ਸੁਰਤ ਸੰਭਾਲੀ, ਉਦੋਂ ਤੋਂ ਪੰਜਾਬੀ ਸੰਗੀਤ ਕੰਨਾਂ 'ਚ ਵੱਜਦਾ ਸੀ, ਕੋਠਿਆਂ 'ਤੇ ਸਪੀਕਰ ਜਿਹੜੇ ਸੁਣਨੇ ਕੋਠਿਆਂ 'ਤੇ ਵੱਜਦੇ, ਤੇ ਫਿਰ ਮਹਾਨ ਗੀਤਕਾਰਾਂ ਦੀਆਂ ਕਿਤਾਬਾਂ ਲਿਆ ਕੇ ਪੜ੍ਹਨੀਆਂ, ਸਰ ਉਸਤਾਦ ਗੀਤਕਾਰ ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲੇ, ਦੇਵ ਥਰੀਕਿਆਂ ਵਾਲੇ, ਦੀਦਾਰ ਸੰਧੂ ਜੀ।
ਹੂੰ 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 ਬਿਲਕੁਲ। ਹੂੰ
ਸੋ ਬਸ ਹੌਲੀ ਹੌਲੀ ਉਹ ਜਿਹੜੀ ਚੇਟਕ ਸੀਗੀ, ਫੁੱਲਾਂ ਤੋਂ ਤਿਤਲੀਆਂ ਨੂੰ ਫੜਦਿਆਂ ਪਤਾ ਨਹੀਂ ਲੱਗਾ ਕਦੋਂ ਗੀਤਕਾਰੀ ਆ।
ਇਹ ਜਸਵੀਰ ਬਾਈ, ਇਹ ਤੁਸੀਂ ਗੱਲ ਕਰਦੇ ਹੋ ਨਾ ਕਿ ਫੁੱਲਾਂ ਤੋਂ ਤਿਤਲੀਆਂ ਨੂੰ ਫੜਦੇ ਫੜਦੇ ਇੱਥੇ ਤੱਕ ਆ ਗਏ, ਤੇ ਇਹ ਵੀ ਇਹ ਵੀ ਅਸੀਂ ਗੱਲ ਕਰਾਂਗੇ, ਇਹਦੇ ਵਿੱਚ ਵੀ ਆਪਾਂ ਜਾਵਾਂਗੇ। ਤੇ ਕਾਰਨ ਕੀ ਰਿਹਾ ਸੀ ਕਿ ਮਤਲਬ ਨਾ ਹੋਵੇ ਜਾਂ ਕੁਛ ਅੰਦਰੋਂ ਟੁੱਟਿਆ ਸੀ?
ਨਹੀਂ, ਕੋਈ ਅਜਿਹੀ ਗੱਲ ਨਹੀਂ, ਮੈਂ ਆਲੇ ਦੁਆਲੇ 'ਚੋਂ ਬਹੁਤ ਕੁਛ ਫੜਿਆ ਤੇ ਹੁਣ ਵੀ ਮੇਰੇ ਬਹੁਤ ਗੀਤ ਇੱਦਾਂ ਦੇ ਨੇ।
ਹੂੰ
ਜਾਂ ਨਾਈਨ ਇਲੈਵਨ ਹੋਇਆ ਉਦੋਂ ਮੈਂ ਗੀਤ ਲਿਖਿਆ, ਕੁਦਰਤ ਤੋਂ ਡਰ ਬੰਦਿਆ ਪਤਾ ਨਹੀਂ ਕਦੋਂ ਕਿੱਥੇ ਕੀ ਹੋਣਾ।
ਹੂੰ ਬਿਲਕੁਲ। ਹੂੰ
ਤੇ ਫਿਰ ਜਦੋਂ ਨਸ਼ੇ ਦਾ ਬਹੁਤ ਜ਼ਿਆਦਾ ਬੋਲਬਾਲਾ ਹੋਇਆ, ਮੈਂ ਗੀਤ ਲਿਖਿਆ, ਜਵਾਨੀਆਂ ਬਚਾ ਲਓ ਜਵਾਨੀਆਂ ਬਚਾ ਲਓ, ਕਿਹੜੇ ਰਾਹੇ ਪੈ ਕੇ ਗੁੰਮਰਾਹ ਹੋਈ ਜਾਂਦੇ ਹੋ, ਨਸ਼ਿਆਂ 'ਚ ਡੁੱਬ ਕੇ ਤਬਾਹ ਹੋਈ ਜਾਂਦੇ ਹੋ, ਹੈ ਨਾ, ਤੌਬਾ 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 ਖਹਿੜੇ ਛਡਵਾ ਲਓ, ਜਵਾਨੀਆਂ ਬਚਾ ਲਓ ਜਵਾਨੀਆਂ ਬਚਾ ਲਓ।
ਹੂੰ ਹੂੰ ਹੂੰ
ਸੋ ਇੱਦਾਂ ਨਹੀਂ ਹੈਗਾ। ਤੇ ਕੁਛ ਜੱਗ ਦੇ ਵਿੱਚ ਕੁਝ ਦੋਸਤਾਂ ਮਿੱਤਰਾਂ ਨਾਲ ਵਾਪਰੀਆਂ ਘਟਨਾਵਾਂ, ਕੁਛ ਜ਼ਿੰਦਗੀ ਦੇ ਵਿੱਚ ਵਾਪਰਿਆ, ਸੋ ਸਭ ਕੁਛ ਇਹਨੂੰ ਲੈ ਕੇ ਮੈਂ ਜਿਹੜੀ ਗੀਤਾਂ 'ਚ ਬੰਨ੍ਹਣ ਦੀ ਕੋਸ਼ਿਸ਼।
ਹੂੰ ਫੈਮਿਲੀ ਦੇ ਵਿੱਚ ਕੌਣ ਕੌਣ ਆਪਣੇ ਹੋਰ?
ਫੈਮਿਲੀ ਦੇ ਵਿੱਚ ਬਸ ਜੀ ਮੇਰੇ ਪੇਰੈਂਟਸ ਜਿਹੜੇ ਇੱਥੇ ਗੁਣਾਚੌਰ ਪਿੰਡ ਦੇ ਵਿੱਚ ਨੇ, ਮੇਰੀਆਂ ਦੋ ਸਿਸਟਰਾਂ, ਦੋ ਇੰਗਲੈਂਡ 'ਚ ਆ।
ਹੂੰ ਹੂੰ
ਮੇਰਾ ਭਾਣਜਾ ਵੀ ਲਿਖਦਾ ਇੱਕ ਗਾਣਾ ਨਵ ਗੜੀ ਵਾਲਾ, ਜਿਹਦੇ ਦੋ ਤਿੰਨ ਗਾਣੇ ਕਾਫੀ ਮਕਬੂਲ ਹੋਏ, ਨਵੇਂ ਮੁੰਡਾ ਰੀਸਾਂ ਕਰਦੇ ਬੱਲੋ ਤੇਰੇ ਜੱਟ ਦੀਆਂ, ਮੁੜਾਂਗੇ ਪੰਜਾਬ, ਕਈ ਗੀਤ ਉਹਦੇ ਆਏ ਨੇ।
ਹੂੰ ਹੂੰ ਹੂੰ
ਆ ਹੁਣ ਵੀ ਗੁਲਾਬ ਸਿੱਧੂ ਦਾ ਉਹਦਾ ਲਿਖਿਆ ਗੀਤ ਆਇਆ। ਸੋ ਬਸ ਸਭ ਸਭ ਕੁਛ।
ਸਹੀ ਚੱਲਦਾ। ਤੇ ਭਾਜੀ ਫਿਰ ਚੇਟਕ ਕਿੱਥੋਂ ਪਈ ਸੀ? ਕਹਿਣ ਦਾ ਮਤਲਬ ਕਿਸੇ ਤੋਂ ਪੜ੍ਹ ਕੇ ਲੱਗੇ ਇੱਧਰ ਆਏ, ਜਾਂ ਫਿਰ ਲੱਗਾ ਕਿ ਨਹੀਂ ਮੈਂ ਗੀਤ ਕਰ ਜਾਂ ਮੇਰਾ ਨਾਂ ਹੋਵੇ ਜਾਂ ਸਪੀਕਰਾਂ 'ਚ ਮੇਰਾ ਨਾਂ ਬੋਲੇ?
ਨਹੀਂ ਨਹੀਂ ਕੋਈ ਨਹੀਂ, ਬਸ ਇਹ ਇੱਕ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਵੇਂ ਇੱਕ ਜਨੂੰਨ ਸੀ ਕਿ ਜਦੋਂ ਸਪੀਕਰਾਂ 'ਚ ਗੀਤ ਵੱਜਦੇ ਹੁੰਦੇ ਸੀ, ਇੱਕ ਇੱਦਾਂ ਲੱਗਦਾ ਸੀ ਕਿਤੇ ਸਾਡਾ ਸਾਡੇ ਵੀ ਮੇਰੇ ਵੀ ਗੀਤ ਜਿਹੜੇ ਉਹ ਸਪੀਕਰਾਂ 'ਚ ਵੱਜਣ, ਮੇਰੇ ਵੀ ਗੀਤ ਲੋਕਾਂ ਦੀਆਂ ਟੇਪ ਰਿਕਾਰਡਾਂ 'ਚ ਵੱਜਣ ਅਤੇ ਲੋਕਾਂ ਦੇ ਕੰਨਾਂ ਤੱਕ ਪਹੁੰਚਣ।
ਇਹਦਾ ਚਾਅ ਜਿਹਾ ਨਹੀਂ ਹੁੰਦਾ ਸੀ ਵੀ ਮੈਂ ਵੀ ਮੇਰਾ ਵੀ ਵੱਜੇ? ਹੂੰ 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 ਤੇ ਕਦੇ ਦੇਖੀ ਸੀ ਫਿਲਮ ਯਾਰੀ ਜੱਟ ਦੀ ਨਹੀਂ ਆਪਾਂ ਜਾ ਕੇ ਸ਼ਹਿਰ ਪਟਿਆਲੇ ਤੇ ਬਹਿ ਕੇ ਪਾਰਕਾਂ 'ਚ ਮੌਜਾਂ ਆਪਾਂ ਮਾਣੀਏ, ਯਾਦਾਂ ਦੇ ਸੀਨੇ ਉੱਠਦੇ ਵਾਲੇ।
ਸ਼ਹਿਰ ਯਾਦਾਂ ਦੇ ਸੀਨੇ।
ਕਿੱਦਾਂ ਮੇਲ ਹੋਇਆ ਸੀ ਫਿਰ sardool ਬਾਈ ਨਾਲ?
ਆ sardool ਭਾਜੀ ਨਾਲ ਬਸ ਮੇਰੇ ਇੱਕ ਬਹੁਤ ਪਿਆਰੇ ਮੇਰੇ ਇਹ ਕਹਿ ਲਓ ਕੋਈ ਟੀਚਰ ਮਾਸਟਰ ਹਰਜੋਗ, ਜਿਹੜੇ ਜਗਤਪੁਰ ਉਦੋਂ ਪੜ੍ਹਾਉਂਦੇ ਹੁੰਦੇ ਸੀ, ਉਹਨਾਂ ਦੇ ਦੀਦਾਰ ਸੰਧੂ ਹੋਰਾਂ ਦੇ ਨਾਲ ਬਹੁਤ ਨੇੜਤਾ ਸੀ।
ਹੂੰ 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 ਅੱਛਾ ਜੀ।
ਬਸ ਇੱਕ ਵਾਰ ਉਦੋਂ ਮੇਰੇ ਦੋ ਤਿੰਨ ਗੀਤ ਰਿਕਾਰਡ ਹੋ ਚੁੱਕੇ ਸੀ।
ਹੂੰ
ਚੰਡੀਗੜ੍ਹ ਤੋਂ ਵਾਪਸੀ ਵੇਲੇ ਮਾਸਟਰ ਹਰਜੋਗ ਜੀ ਨੇ ਕਿਹਾ ਕਿ ਆਪਾਂ ਨੂਰੀ ਜੀ ਉਹਨਾਂ ਦੇ ਘਰੇ ਰੁਕਣਾ ਥੋੜ੍ਹਾ ਚਿਰ, ਅਤੇ ਭੈਣ ਜੀ ਨੂਰੀ ਉਹਨਾਂ ਦੇ ਪਰਿਵਾਰ ਨੇ ਬਹੁਤ ਇੱਜ਼ਤ ਦਿੱਤੀ, ਬਹੁਤ ਸਤਿਕਾਰ ਦਿੱਤਾ, ਅਸੀਂ ਡਿਨਰ ਕੀਤਾ।
ਹੂੰ ਹੂੰ ਹੂੰ
ਉੱਥੇ ਮੇਰਾ sardool sikander ਭਾਜੀ ਨਾਲ ਮੇਲ ਹੋਇਆ ਅਤੇ ਉਹ ਉਹਨਾਂ ਦੀ ਆਖਰੀ ਪਲਾਂ ਤੱਕ, ਆਖਰੀ ਸਾਹਾਂ ਤੱਕ ਉਹਨਾਂ ਦੇ ਨਾਲ ਨਿਭਿਆ ਅਤੇ ਅੱਜ ਵੀ ਮੇਰੇ ਦਿਲ ਦੇ ਵਿੱਚ sardool ਭਾਜੀ।
ਤੇ ਸਿਲੈਕਟ ਕਿੱਦਾਂ ਹੋਇਆ ਗੀਤ? ਫਿਰ ਤੁਸੀਂ ਸਿੱਧਾ ਹੀ ਕਹਿਤਾ sardool ਸਰ ਵੀ ਆਹ ਗੀਤ ਲੈ ਕੇ ਆਏ ਆ ਕਰਨਾ ਆਪਾਂ।
ਨਹੀਂ ਨਹੀਂ ਜੀ, ਉਹਨਾਂ ਨੂੰ ਮੇਰੇ ਜਦੋਂ ਗੀਤ ਪੜ੍ਹੇ ਤਾਂ ਉਹ ਗੀਤ ਪੜ੍ਹ ਕੇ ਉਹਨੇ ਕਿਹਾ ਤਿੰਨ ਗੀਤ ਜਿਹੜੇ ਆ ਮੇਰੀ ਕਾਪੀ 'ਤੇ ਨੋਟ ਕਰਦੇ, ਤੂੰ ਤਾਂ ਲਿਖਦਾ ਬਹੁਤ ਵਧੀਆ।
ਹੂੰ
ਬਸ ਉਸੇ ਉੱਥੋਂ ਸਾਡੀ ਮੁਹੱਬਤ ਸ਼ੁਰੂ ਹੋਈ ਅਤੇ ਬਸ ਜਿਹੜੀ ਆਖਰੀ ਸਾਹਾਂ ਤੱਕ ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਉਹ ਅੱਜ ਵੀ ਭਾਵੇਂ ਸਰੀਰਕ ਤੌਰ 'ਤੇ ਇੱਥੇ ਨਹੀਂ, ਪਰ ਉਹਨਾਂ ਦੀ ਮਿੱਠੀ ਆਵਾਜ਼, ਉਹਨਾਂ ਦੀ ਗਾਇਕੀ ਸੁਰੀਲੀ ਜਿਹੜੀ ਆ ਉਹ ਫਿਜ਼ਾਵਾਂ 'ਚ ਗੂੰਜ ਰਹੀ ਹੈ।
ਹੂੰ ਤੇ ਕਈ ਕਈ ਵੀ ਕਹਿੰਦੇ ਕਿ sardool ਬਾਈ ਨੇ ਹੀ ਜਸਵੀਰ ਨੂੰ ਇੱਥੇ ਤੱਕ ਲੈ ਆਂਦਾ।
ਮੈਂ ਕਹਿੰਦਾ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਇੱਕ ਟੀਮ ਵਰਕ ਆ, ਇੱਕ ਟੀਮ ਵਰਕ ਆ।
ਹੂੰ
ਕਦੇ sardool ਭਾਜੀ ਨੇ ਨਹੀਂ ਇਹ ਗੱਲ ਕਹੀ, ਇਹ ਹੁਣ ਕਹਿਣੇ ਕਹਿਣ ਨੂੰ ਜੋ ਮਰਜ਼ੀ ਕਹਿ।
ਹਾਂ, ਉਹਨਾਂ ਦੇ ਮੂੰਹੋਂ ਨਹੀਂ ਸੁਣੀ ਕਦੇ, ਕਿਉਂਕਿ ਉਸਤਾਦ ਉਸਤਾਦਾਂ ਦੇ ਮੂੰਹੋਂ ਨਿਕਲਦੀ ਨਹੀਂ ਹੁੰਦੀ ਇਹ ਗੱਲ।
ਹਾਂ, ਅਤੇ ਇੱਕ ਟੀਮ ਵਰਕ ਆ, ਕਿਉਂਕਿ ਅੱਛੇ ਗੀਤ ਲਿਖੇ ਨੂੰ ਅੱਛੇ ਅੱਛੀ ਆਵਾਜ਼ ਮਿਲ ਜਾਣੀ।
ਹੂੰ ਹੂੰ ਤੇ ਫਿਰ ਸਟਰਗਲ ਭਾ ਕਿੰਨਾ ਕੁ ਕਰਨਾ ਪਿਆ ਸੀ ਕਿ ਲੈ ਵੀ ਗੀਤ ਚੱਕ ਕੇ ਕਿਸੇ ਕੋਲ ਗਏ ਹੋਣੇ ਆ, ਕਿਉਂਕਿ ਉਹਨਾਂ ਦੌਰਾਂ ਦੇ ਵਿੱਚ ਤਾਂ ਬੜਾ ਬੜਾ ਕਠਿਨ ਹੁੰਦਾ ਸੀ ਗੀਤ ਰਿਕਾਰਡ ਕਰਾਉਣਾ।
ਬਸ ਜੀ ਉਹ ਤਾਂ ਮੈਂ ਤਾਂ ਦੱਸਿਆ ਵੀ ਜਦੋਂ ਛੇਵੀਂ ਸੱਤਵੀਂ ਕਲਾਸ 'ਚ ਪੜ੍ਹਦੇ ਸੀ ਉਦੋਂ ਹੀ ਇਹ ਚੇਟਕ ਲੱਗ ਗਏ ਅਤੇ ਬਸ ਇੱਦਾਂ ਹੀ ਹੌਲੀ ਹੌਲੀ ਬਸ, ਕਿਉਂਕਿ ਪੰਜ ਚਾਰ ਸਾਲ ਜਿਹੜੇ, ਹਾਂਜੀ ਬਸ ਇੱਦਾਂ ਹੀ ਸੀ,
ਇਹ ਚੱਲ ਤਾਂ ਵੈਸੇ ਮਤਲਬ ਰਿਕਾਰਡਿੰਗ ਕਰਾਉਣ ਲਈ ਰਿਕਾਰਡਿੰਗ ਕਰਾਉਣ ਲਈ ਫਿਰ ਬੱਸੇ ਚੜ੍ਹ ਕੇ ਕਿਸੇ ਗਾਇਕ ਕੋਲ ਗਏ ਸੀ, ਤੇ ਫਿਰ ਕਿਹਾ ਹੋਣਾ ਵੀ ਜਸਵੀਰ ਕਰ ਦਾਂਗੇ, ਕੀਤੇ ਨਹੀਂ ਹੋਣੇ।
ਬਸ ਬਸ ਜਾਂਦੇ ਰਹੇ ਅਤੇ ਜੀ ਉਹ ਤਾਂ ਕਾਫੀ ਬਸ ਬਹੁਤ ਕੁਛ ਇੱਦਾਂ ਚੱਲਦਾ ਰਿਹਾ।
ਫਿਰ ਮਾੜਾ ਜਿਹਾ ਸਾਂਝਾ ਕਰ ਲਈਏ, ਇੱਦਾਂ ਦਾ ਕਿਤੇ ਹੋਇਆ ਸੀ ਕੋਈ?
ਬਸ ਬਹੁਤ ਸੀਗੇ। ਹਾਂਜੀ, ਹੁਣ ਕੀ ਸੀ, ਕਈ ਗੀਤਾਂ ਕਈ ਗਾਇਕ ਇੱਦਾਂ ਦੇ ਵੀ ਸੀ ਜਿਨ੍ਹਾਂ ਨੇ ਇਸ ਬਹਾਨੇ ਪੈਸੇ ਬਟੋਰੇ ਕੇ ਗੀਤਾਂ ਦੀ ਰਿਹਰਸਲ ਕਰਨੀ ਹੈ। ਕਈ ਇੱਦਾਂ ਦੇ ਸੀਗੇ ਵੀ ਜਿਨ੍ਹਾਂ ਨੇ ਦਰਵਾਜ਼ੇ ਤੋਂ ਮੋੜ ਦਿੰਦੇ ਸੀਗੇ ਅਤੇ ਕੱਲ੍ਹ ਆ ਜਾਈਂ ਯਾਰ।
ਹੂੰ ਹੂੰ
ਸੋ ਮੈਂ
ਫਿਰ ਤਾਂ ਨੀਂਦ ਆ ਜਾਂਦੀ ਸੀ ਘਰ ਆ ਕੇ ਜਦੋਂ ਮੋੜ ਦਿੰਦੇ ਸੀ।
ਨਹੀਂ, ਪਰ ਇੱਕ ਉਹ ਇਸ ਇੱਕ ਆਪਣੇ ਆਪ 'ਤੇ ਭਰੋਸਾ ਸੀ, ਇੱਕ ਆਪਣੇ ਆਪ 'ਤੇ ਭਰੋਸਾ ਸੀ, ਇੱਕ ਜਨੂੰਨ ਸੀ ਦਿਲ ਦੇ ਵਿੱਚ, ਕੋਈ ਨਹੀਂ ਇਹ ਸੰਘਰਸ਼, ਇਹ ਸਟਰਗਲ ਕਰਨੀ ਪੈਣੀ ਹੈ।
ਹੂੰ ਹੂੰ
ਪਰ ਮੈਂ ਮੇਰੇ ਗੀਤ, ਮੈਨੂੰ ਆਪਣੇ ਆਪ 'ਤੇ ਮਾਣ ਸੀਗਾ, ਆਪਣੇ ਆਪ 'ਤੇ ਭਰੋਸਾ ਸੀ ਕਿ ਕੋਈ ਨਹੀਂ, ਅੱਜ ਨਹੀਂ ਤਾਂ ਕੱਲ੍ਹ।
ਤੁਹਾਨੂੰ ਲੱਗਦਾ ਸੀ ਲੱਗਦਾ ਸੀ ਕਿ ਜੜ ਲੱਗ ਜਾਣੀ ਇੱਕ ਦਿਨ। ਹੂੰ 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 ਹੂੰ
ਫਿਰ ਉਹਨਾਂ ਗਾਇਕਾਂ ਨੇ ਮੇਰੇ ਤੋਂ ਗੀਤ ਮੰਗਣੇ ਸ਼ੁਰੂ ਕੀਤੇ।
ਹੂੰ।
ਸੋ ਉਹ ਰਾਜਾ ਸਰਦੀ, ਉਹ ਮਾਲਕ ਦੀ ਮਿਹਰ ਸਦਕਾ।
ਅੱਛਾ, ਫਿਰ ਫਿਰ ਜਦੋਂ ਜਦੋਂ ਗੁੱਡੀ ਚੜ੍ਹ ਗਈ, ਫਿਰ ਜਦੋਂ ਹੋ ਗਿਆ ਲੈ ਵੀ ਸਾਡੇ ਪਰਾਂ ਤੇ ਹਿੱਟ ਹੋ ਗਿਆ, ਫਿਰ ਜਿੰਦੇ ਨਹੀਂ ਜਿੰਦੇ, ਫਿਰ ਪਤਾ ਨਹੀਂ ਹੋਰ ਕਿੰਨੇ ਕੁ ਗੀਤ ਪੁਆੜੇ ਵੀ ਗੀਤ ਤੁਹਾਡਾ ਆਇਆ ਸੀ, ਬੜੇ ਹੋਰ ਵੀ ਬੜੇ ਤੁਹਾਡੇ ਗੀਤ ਜਿਹੜੇ ਆਏ ਸੀਗੇ, ਤੇ ਜਦੋਂ ਗੁੱਡੀ ਚੜ੍ਹ ਗਈ ਫਿਰ ਉਹ ਸਿੰਗਰ ਵੀ ਤੁਹਾਡੇ ਕੋਲ ਆਏ ਹੋਣੇ ਫਿਰ ਫਿਰ ਤੁਸੀਂ ਮੋੜਿਆ ਤਾਂ ਨਹੀਂ ਫਿਰ ਉਹਨਾਂ ਨੂੰ?
ਬਿਲਕੁਲ ਬਿਲਕੁਲ ਜੀ, ਉਹ ਮਾਲਕ ਤੋਂ ਡਰਦੇ। ਨਹੀਂ, ਮੇਰਾ ਸੁਭਾਅ ਦੇ ਵਿੱਚ ਇੱਦਾਂ ਦਾ ਹੈ ਨਹੀਂ ਕੁਛ, ਕਿਉਂਕਿ ਮੈਂ ਹਰੇਕ ਦਾ ਸਤਿਕਾਰ ਕਰਦਾ, ਪਿਆਰ ਕਰਦਾ।
ਹਾਂ। ਹੂੰ।
ਸੋ ਮੇਰੇ ਸੁਭਾਅ 'ਚ ਨਹੀਂ ਇੱਦਾਂ ਦਾ।
ਤੇ ਫਿਰ ਇਹ ਤੋਂ ਬਾਅਦ ਫਿਰ ਸਾਡੇ ਪਰਾਂ ਤੇ ਸਿੱਕੀ ਉੱਡਣਾ।
ਬਸ ਉਹ sardool ਭਾਜੀ ਨਾਲ ਬਹੁਤ ਨੇੜਤਾ ਹੋ ਗਈ, ਉਸ ਪਰਿਵਾਰ ਨਾਲ ਬੜੀ ਨੇੜਤਾ ਹੋ ਗਈ।
ਹੂੰ
ਇੱਕ ਵਾਰ ਪਿੰਡ ਆਏ sardool ਭਾਜੀ, ਕਿਉਂਕਿ ਆਉਂਦੇ ਜਾਂਦੇ ਰਹਿੰਦੇ ਸੀ ਪਿੰਡ ਵੀ ਗੁਣਾਚੌਰ, ਅਤੇ ਉਹਨਾਂ ਨੇ ਜਦੋਂ ਪੁੱਛਿਆ ਵੀ ਕੋਈ ਜਸਵੀਰ ਗੀਤ ਲਿਖਿਆ, ਤਾਂ ਮੈਂ ਉਹਨਾਂ ਨੂੰ ਇੱਕ ਹੋਰ ਗੀਤ ਦਾ ਜ਼ਿਕਰ ਕੀਤਾ ਸੀਗਾ।
ਹੂੰ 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 ਹੂੰ
ਉਹ ਕਹਿੰਦੇ ਕੁਛ ਹੋਰ ਵੀ ਲਿਖਿਆ। ਜਦੋਂ ਇਹ ਗੀਤ ਮੈਂ ਸਾਂਝਾ ਕੀਤਾ, ਕਹਿੰਦੇ ਯਾਰ ਆਹ ਵਧੀਆ ਗੀਤ ਆ, ਤੂੰ ਇਹ ਲੁਕੋਈ ਜਾਂਦਾ।
ਹੂੰ।
ਸੋ ਬਸ ਇੱਦਾਂ ਹੀ ਚੱਲਦਾ ਰਿਹਾ ਸਿਲਸਿਲਾ।
ਅੱਛਾ ਜਸਵੀਰ ਬਾਈ, ਕਿਉਂਕਿ ਸਰੋਤੇ ਤੁਹਾਨੂੰ ਲੱਖਾਂ ਲੋਕ ਜਿਹੜੇ ਨਾ ਤੁਹਾਨੂੰ ਦੇਖਣਗੇ ਤੇ ਲੱਖਾਂ ਲੋਕ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਕਮੈਂਟਸ ਜ਼ਰੀਏ ਪੁੱਛਣਗੇ ਵੀ, ਤੇ ਫਿਰ ਜਦ ਸੋਚਿਆ ਸੀ ਕਿ ਵੀ ਇੰਨਾ ਗੀਤ ਚੱਲ ਜਾਣਾ ਹੈ, ਸਾਡਿਆਂ ਪਰਾਂ ਤਾਂ ਸਿੱਕੀ ਉੱਡਣਾ?
ਕਈ ਵਾਰ ਮਿੱਥ ਕੇ ਕੀਤੀਆਂ ਗੱਲਾਂ ਨਹੀਂ ਚੱਲਦੀਆਂ, ਜਿਹੜੀਆਂ ਅਚਾਨਕ ਹੋ ਜਾਂਦੀਆਂ ਉਹ ਚੱਲ ਜਾਂਦੀਆਂ, ਹੈ ਨਾ।
ਹੂੰ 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 ਹੂੰ
ਸੋ ਸਾਡਿਆਂ ਪਰਾਂ 'ਤੇ ਸਿੱਖੀ ਉੱਡਣਾ ਗੀਤ ਜਿਹੜਾ ਸੀ, ਅਸਲ ਦੇ ਵਿੱਚ ਉਹ ਟੇਪ ਦੇ ਵਿੱਚ ਹੋਰ ਗੀਤ ਪਾਏ ਗਏ ਸੀ। ਉਹ ਤਾਂ ਨਿਰਮਲ ਨਿੰਮਾ ਜੀ ਦਾ ਟਰੈਕ ਇੱਕ ਵਾਧੂ ਬਣਿਆ ਹੋਇਆ ਸੀ, ਉਹ ਟਰੈਕ ਦੇ ਵਿੱਚ ਫਿੱਟ ਕੀਤਾ ਗਿਆ ਗੀਤ, ਉਹ ਸਪੈਸ਼ਲ ਤੌਰ 'ਤੇ ਨਹੀਂ ਬਣਾਇਆ ਗੀਤ।
ਹੂੰ। ਅੱਛਾ। ਹੂੰ। ਅੱਛਾ ਜੀ।
ਅਹੂਜਾ ਸਾਹਿਬ ਬੜੇ ਮਹਾਨ ਸੰਗੀਤਕਾਰ ਨੇ, ਅਤੇ ਉਹ ਬਸ ਜਿਹੜਾ ਲੋਕਾਂ ਨੂੰ ਪਸੰਦ ਆ ਗਿਆ, ਲੋਕਾਂ ਦੀ ਕਸਵੱਟੀ 'ਤੇ ਖਰਾ ਉਤਰਿਆ, ਅਤੇ ਜਿਹੜਾ ਅੱਜ ਤੀਕ ਮੇਰੇ ਪਿਆਰਿਆਂ ਨੂੰ ਯਾਦ ਆ।
ਅੱਛਾ ਜੀ। ਹੂੰ ਹੂੰ ਹੂੰ।
ਸੋ ਇਹ ਸਾਡੀ ਖੁਸ਼ਕਿਸਮਤੀ ਹੈ।
ਹਾਂਜੀ, ਖੁਸ਼ਕਿਸਮਤੀ ਆ ਤੁਹਾਡੀ। ਤੂੰ ਕਿੱਥੋਂ ਤੱਕ ਨਿਭਾਉਣੀ ਹੈ, ਜਦੋਂ ਤੁਰਨਾ ਪਿਆ ਤੈਨੂੰ ਸੂਲਾਂ ਤੇ ਦੇਖੀ ਤਾਂ ਜਾਣਾ ਡੋਲ ਉਦੋਂ।
ਬਾਕੀ sardool ਭਾਜੀ ਦੀ ਗੱਲ ਹੈ ਜਿਹੜੀ, ਕਿਸੇ ਨਾ ਕਿਸੇ ਜਦੋਂ ਕੋਈ ਐਂਟਰੀ ਹੁੰਦੀ ਹੈ ਨਾ, ਉੱਥੇ ਕੋਈ ਨਾ ਕੋਈ ਬਾਂਹ ਫੜਦਾ, ਅਤੇ ਉਹ ਬਾਂਹ ਜਦੋਂ ਫੜਦਾ ਨਾ, ਉਹ ਬਾਂਹ ਫੜਨ ਦੇ ਲਈ ਤਾਂ ਕੋਈ ਚਾਹੀਦਾ ਹੁੰਦਾ, ਹੈ ਨਾ।
ਹੂੰ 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 ਹੂੰ। ਹਾਂ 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 ਹਾਂ।
ਅਤੇ ਉਹ ਬਾਂਹ ਫੜੀ sardool ਭਾਜੀ ਨੇ ਮੇਰੀ।
ਹੂੰ।
ਅਤੇ ਪਹਿਲਾਂ ਮੇਰੇ ਸਤਿਕਾਰਯੋਗ ਵੱਡੇ ਭਾਜੀ ਸ਼ਮਸ਼ੇਰ ਸੰਧੂ ਜੀ ਹੋਰਾਂ ਨੇ ਮੇਰੇ ਦੋ ਗੀਤ ਰਿਕਾਰਡ ਕਰਵਾਏ ਸੀ ਚੰਡੀਗੜ੍ਹ ਦੇ ਕੁਲਵੀਰ ਦੀ ਆਵਾਜ਼ 'ਚ, ਅਤੇ ਫਿਰ ਪੰਛੀ ਸੁਖਵਿੰਦਰ ਪੰਛੀ ਦੀ ਛੱਲੇ ਮੁੰਦੀਆਂ 'ਚ।
ਹਾਂ ਹਾਂ ਹਾਂ।
ਅਤੇ ਪਰ ਜਿਹੜਾ ਮੈਂ ਜਿਸ ਕਲਿੱਪ ਵਾਲੀ ਲੱਡ ਭਾਵੇਂ ਨੱਚ ਨੱਚ ਗਿੱਧੇ 'ਚ ਧਮਾਲ, ਕਲਿੱਪ ਵਾਲੀ ਅੱਲ੍ਹੜ ਕੁੜੀ, ਪੱਟ ਤੇ ਸ਼ੌਕੀਨ ਗੱਭਰੂ, ਨਾਲ ਬੋਲੀਆਂ ਪਾਊਗਾ ਤੇਰਾ ਦਿਓਰ ਭਾਬੀ।
ਇਹ ਛੱਲੇ ਮੁੰਦਿਆਂ ਚ ਭਾ ਕਿਹੜਾ ਗੀਤ ਸੀ ਤੁਹਾਡਾ? ਤੇ ਤੇ ਕੁਲਵੀਰ ਨੇ ਕਿਹੜਾ ਕੀਤਾ ਸੀ? ਹਾਂ, ਪੜ੍ਹਦੇ। ਹਾਂ, ਇਹ ਕੁਲਵੀਰ ਨੇ ਚੰਡੀਗੜ੍ਹੀ ਨੇ ਕੀਤਾ।
ਹਾਂਜੀ ਹਾਂਜੀ, ਉਹਨਾਂ ਦਿਨਾਂ ਦੇ ਵਿੱਚ ਬਹੁਤ ਚੱਲੇ ਸੀ ਇਹ ਗੀਤ।
ਕਾਫੀ ਉਹਨਾਂ ਦਾ ਉਦੋਂ ਉਹ ਕਾਫੀ ਉਹਨਾਂ ਦੀ ਪਹਿਚਾਣ ਵੀ ਕਾਫੀ ਸੀ ਉਹਨਾਂ ਦੀ, ਹੈ ਨਾ?
ਹਾਂਜੀ ਹਾਂਜੀ, ਕਾਫੀ ਅਲਾਪ ਨੇ ਕੀਤੀ ਸੀ ਕੈਸਟ ਰਿਲੀਜ਼।
ਤੇ
ਸੋ ਬਸ ਉਹ sardool ਭਾਜੀ ਨੇ ਮੇਰੀ ਉਸ ਟਾਈਮ ਜਿਹੜੀ ਬਾਂਹ ਫੜੀ, ਉਹ ਤੋਂ ਮੇਰਾ ਬਾਕੀ ਗਾਇਕਾਂ ਨੂੰ ਮਿਲਣ ਦਾ ਰਾਹ ਪੱਧਰਾ ਹੋ ਗਿਆ,
ਹੂੰ ਹੂੰ। ਚੱਲ ਪਿਆ ਸਿਲਸਿਲਾ, ਚੱਲ ਪਿਆ ਵੀ।
ਸਿਲਸਿਲਾ ਚੱਲ।
ਫਿਰ ਉਹਨਾਂ ਉਹਨਾਂ ਤੋਂ ਬਾਅਦ ਫਿਰ ਭਾ ਫਿਰ ਕਿਹੜੇ ਕਿਹੜੇ ਗੀਤ ਆਏ ਕਿ ਜਿਹੜੇ ਯਾਦਗਾਰੀ ਹੋ ਗਏ? ਕੁਝ ਆਪਾਂ ਸਾਂਝੇ ਕਰ ਲਏ, ਕੋਈ ਲਿਸਟ ਹੋਣੀ ਤੁਹਾਡੇ ਦਿਮਾਗ 'ਚ ਚੱਲਦੀ?
ਮੇਰੇ ਕੋਈ ਪੰਜ ਸੌ ਦੇ ਕਰੀਬ ਗੀਤ ਨੇ ਹੁਣ, ਇੱਦਾਂ ਤਾਂ
ਜਿਹੜੇ ਕਾਫੀ ਦਿਲ ਦੇ ਨੇੜੇ ਆ ਹੁਣ?
ਆ ਦਿਲ ਦੇ ਨੇੜੇ ਸਾਡਿਆਂ ਪਰਾਂ ਤੇ ਸਿੱਖੀ ਉੱਡਣਾ, ਜਿੰਦੇ ਨਹੀਂ ਜਿੰਦੇ, ਕਿਤੇ ਕੱਲੀ ਬਹਿ ਕੇ ਸੋਚੀ, ਇੱਕ ਖੱਸ ਸੱਜਣਾ ਸਾਡੇ ਨਾਂ ਲਿਖਦੇ, ਤੁਰ ਗਈ ਜਹਾਜ਼ ਚੜ੍ਹ ਕੇ, ਆ ਇਸ਼ਕ ਤਮਾਸ਼ਾ ਮੈਂ ਵੀ ਲਾ ਕੇ ਵੇਖ ਲਿਆ, ਤੇ ਤੂੰ ਤੈਨੂੰ ਵੇਖ ਲਾਂਗੇ ਤੈਨੂੰ ਵੇਖ ਲਾਂਗੇ ਕਿੱਥੋਂ ਤੱਕ ਨੂੰ ਆਉਂਦੀ, ਤੁਸੀਂ ਬੜੇ ਪਿਆਰੇ ਹੋ ਦਿਲਾਂ ਨੂੰ ਠੱਗਦੇ ਦਿਲਾਂ ਨੂੰ ਠੱਗਦੇ, ਕੁੜੀ ਕਲੋਲਾਂ ਕਰਦੀ, ਊਧਮ ਸਿੰਘ ਲੰਡਨ ਜਾ ਕੇ।
ਹੂੰ ਹੂੰ
ਬਹੁਤ ਜ਼ਿਆਦਾ ਜਜ਼ਬਾਤੀ ਹਾਂ, ਇਸ ਕਰਕੇ ਮੈਂ ਮੇਰਾ ਲਿਖਣ ਦਾ ਜਿਹੜਾ ਢੰਗ ਤਰੀਕਾ ਉਹ ਜ਼ਰੂਰ।
ਹੂੰ ਤੇ ਜਿੱਦਾਂ ਥੋੜ੍ਹੇ ਇਮੋਸ਼ਨਲ ਜਿਹਾ ਜ਼ਿਆਦਾ ਲਿਖਿਆ।
ਹਾਂ ਬਸ ਬਸ ਉਹ ਇਮੋਸ਼ਨਲ ਇਸ ਕਰਕੇ ਕਿਉਂਕਿ ਸੁਭਾਅ ਦੇ ਮੁਤਾਬਕ ਜਿਹੜਾ ਨਾ ਕੋਈ ਬੰਦੇ ਦਾ ਜਿਹੜਾ ਜਿਸ ਰਸਤੇ ਵੱਲ ਨੂੰ ਜਾਂਦਾ ਉਸ ਸੁਭਾਅ ਦੇ ਮੁਤਾਬਕ ਵੀ ਜਾਂਦਾ।
ਹੂੰ ਅੱਛਾ, ਸੁਭਾਅ ਦੇ ਵਿੱਚ ਇਹ ਕਿੱਦਾਂ ਸ਼ਾਮਲ ਹੋ ਗਿਆ, ਅਸੀਂ ਇਕੱਲਿਆਂ ਬੈਠ ਕੇ ਰੋਣਾ ਨਹੀਂ ਜਿੰਦੇ ਤੈਨੂੰ ਯਾਦ ਕਰਕੇ, ਇਹ ਕਿੱਦਾਂ ਸ਼ਾਮਲ ਹੋ ਗਿਆ, ਨਹੀਂ ਜਿੰਦੇ ਨਹੀਂ ਜਿੰਦੇ ਤੇਰੇ ਵਾਅਦੇ ਦੁੱਖ ਦਿੰਦੇ ਤੇਰੇ?
ਨਹੀਂ ਨਹੀਂ ਉਹ ਕਿਉਂਕਿ
ਇੱਕ ਕਹਿੰਦੇ ਸ਼ਬਦ ਆ ਜਿਹੜਾ ਤੁਹਾਡੇ ਅੰਦਰ ਭਰਿਆ ਪਿਆ,
ਮੈਂ ਜਿਹੜਾ ਨਾ ਅਸਲ ਦੇ ਵਿੱਚ ਤਾਂ ਗੱਲ ਇਹ ਆ ਕਿ ਇਹ ਜ਼ਰੂਰੀ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਮੈਂ ਦੱਸ ਚੁੱਕਾ ਇਸੇ ਗੱਲ 'ਤੇ ਕਿ ਜਿਹੜਾ ਆਲੇ ਦੁਆਲੇ 'ਚ ਕੁਛ ਵੀ ਵਾਪਰਦਾ ਉਹਨੂੰ
ਆਲੇ ਦੁਆਲੇ ਚ ਭਾ ਕੀ ਵਾਪਰਿਆ ਸੀ ਇਦਾਂ ਦਾ ਕਿ ਉਹ ਜਿੰਦੇ ਸ਼ਬਦ ਨੇ, ਤੁਸੀਂ ਉਹਦੇ ਉਹਦੇ ਨਾਲ ਤੁਸੀਂ ਜ਼ਿਆਦਾ ਰਹੇ, ਤੁਸੀਂ ਜਿੰਦੇ ਸ਼ਬਦ ਦੇ ਵਿੱਚ ਜ਼ਿਆਦਾ ਰਹੇ ਤੁਸੀਂ ਵੀ
ਨਹੀਂ ਨਹੀਂ ਕੋਈ ਦੋਸਤਾਂ ਮਿੱਤਰਾਂ ਨਾਲ ਘਟਨਾਵਾਂ ਨਹੀਂ ਨਹੀਂ ਇਹ ਨਹੀਂ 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 ਉਹ ਜਿੰਦੇ ਲਫ਼ਜ਼ ਤੁਸੀਂ ਮਾਨ ਮਰ ਜਾਣਾ ਮਾਨ ਮਰ ਜਾਣਾ ਸੁਣਿਆ ਹੋਣਾ ਭਾਜੀ ਉਹਨਾਂ ਦੇ।
ਜਿੰਦ ਤੋਂ। ਹਾਂਜੀ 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 ਹਾਂ ਹਾਂ ਹਾਂ
ਸੋ ਇਸ ਤਰ੍ਹਾਂ ਮੇਰਾ ਇੱਕ ਇਹ ਸੀਗਾ ਕਿ ਮੇਰੇ ਜਸਵੀਰ ਦੇ ਨਾਲ ਕੋਈ ਇੱਦਾਂ ਦਾ ਲਫ਼ਜ਼ ਜੁੜ ਜਾਏ। ਸੋ ਇਸ ਕਰਕੇ ਮੈਂ ਇੱਦਾਂ ਦਾ ਨਹੀਂ ਹੈਗਾ, ਉਸ ਆਪਾਂ ਗੱਲ ਦੇ ਵਿੱਚ ਨਾ ਪਈਏ, ਮੈਨੂੰ ਨਹੀਂ ਲੱਗਦਾ ਉਹਦੇ 'ਚ, ਉਹ ਤਾਂ ਆਪਣੀ ਸੋਚ ਹੋ ਸਕਦੀ ਆਪੋ ਆਪਣੀ, ਹੈ ਨਾ, ਮੈਨੂੰ ਲੱਗਦਾ।
ਹਾਂ। ਅੱਛਾ, ਮਤਲਬ ਕਹਿਣ ਦਾ ਮਤਲਬ ਜਿਹੜਾ ਸ਼ਬਦ ਇੰਨਾ ਨੇੜੇ ਰਿਹਾ ਲੋਕ ਲੋਕਾਂ
ਹਾਂ ਮੈਨੂੰ ਆਪਣੇ ਖੂਬਸੂਰਤ ਲੱਗਦਾ ਸੀ ਉਹ ਸ਼ਬਦ, ਇਸ ਕਰਕੇ ਮੈਂ ਉਹਨੂੰ
ਤੁਹਾਡੇ ਮਤਲਬ ਤੁਹਾਨੂੰ ਇੱਦਾਂ ਲੱਗਾ ਰਿਹਾ ਵੀ ਇਹ ਤੋਂ ਬਿਨਾਂ ਗੀਤ ਸ਼ਬਦ ਤੋਂ ਬਿਨਾਂ ਅਧੂਰਾ ਹੋਣਾ।
ਹਾਂ ਨਹੀਂ ਉੱਦਾਂ ਵੈਸੇ ਮੈਂ ਪਹਿਲਾਂ ਇੱਕ ਮਾਰੇ ਯਾਦਾਂ ਤੇਰੀਆਂ ਦੇ ਜਿੰਦੇ ਬਣਨਾ ਸ਼ਾਇਰ ਸੀ ਜੀ, ਉਹ ਮੈਨੂੰ ਥੋੜ੍ਹਾ ਖੂਬਸੂਰਤ ਲੱਗਾ, ਇਸ ਕਰਕੇ ਮੇਰੇ ਉਹ ਜਿੰਦ ਜਸਵੀਰ ਉਹ ਇਸ ਕਰਕੇ ਜੱਜੇ ਦੋ ਰਲਣ ਦੇ ਨਾਲ ਮੈਨੂੰ ਹੋਰ ਖੂਬਸੂਰਤ ਲੱਗਣ ਲੱਗਾ, ਇਸ ਕਰਕੇ ਮੈਂ ਉਸ ਗੀਤ ਨੂੰ ਬਿਲਕੁਲ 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 ਹਾਂਜੀ
ਹੂੰ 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 ਹਾਂ ਅੱਛਾ, ਉਹ ਉਹ ਤੁਸੀਂ ਤਾਂ ਜ਼ਿਆਦਾ ਸ਼ਬਦ ਤੁਸੀਂ ਜ਼ਿਆਦਾ ਵਿੱਚ ਯੂਜ਼ ਕੀਤਾ। ਤੇ ਫਿਰ ਜਦੋਂ ਕਿਤੇ ਹੁੰਦੀ ਗੱਲ ਕਿ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਤੇ ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਫਿਰ ਕੀ ਕੀ ਕੀਤਾ?
ਹਾਂਜੀ। ਗਾਣੇ ਤਾਂ ਗਾਣੇ ਆ ਜੀ, ਗਾਣੇ ਐਂਟਰਟੇਨ ਐਂਟਰਟੇਨ ਕਰਨ ਦੇ ਲਈ ਹੁੰਦੇ ਗਾਣੇ, ਜਿਹੜੇ ਗੀਤ ਜਿਹੜੇ ਐਂਟਰਟੇਨ ਨਹੀਂ ਨਹੀਂ ਗੀਤ ਜਿਹੜੇ ਨਹੀਂ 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 ਮੈਂ ਇਸ ਗੱਲ ਨੂੰ ਨਾ ਡਿਸਐਗਰੀ ਹਾਂ।
ਗਾਣੇ ਤਾਂ ਗਾਣੇ ਤਾਂ ਗਾਣੇ ਗਾਣੇ ਜਸਵੀਰ ਭਾ ਗਾਣੇ ਆ, ਤੇ ਗਾਣੇ ਦੇ ਪਿੱਛੇ ਨਾ ਕੁਝ ਨਾ ਕੁਝ ਛੁਪਿਆ ਹੁੰਦਾ। ਹੂੰ
ਗੀਤ ਜਿਹੜੇ ਉਹ ਐਂਟਰਟੇਨ ਕਰਨ ਲਈ ਹੁੰਦੇ ਆ।
ਹੂੰ
ਸੋ ਆਪਾਂ ਕਿਸ ਤਰੀਕੇ ਨਾਲ ਐਂਟਰਟੇਨ ਕਰਦੇ ਹਾਂ ਫਿਲਮਾਂ ਜਿਹੜੀਆਂ
ਅੱਛਾ, ਸੁਣਿਆ ਦੇਖਿਆ ਕਦੀ ਇੱਦਾਂ ਸੋਚਿਆ ਸੀ ਭਾ ਵੀ ਕਿਹੜੀ ਗੱਡੀ ਲੰਘਣੀ ਉਹਦੇ ਪਿੱਛੇ ਇੱਕ ਕੁੜੀ ਦੀ ਪਿਕਚਰ ਤੇ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ, ਜਿਹੜੀ ਪੰਜਾਬ ਦੇ ਵਿੱਚ ਕਿਹੜੀ ਟੈਕਸੀ ਸੀ, ਕਿਹੜਾ ਉਹ ਘਰ ਸੀ ਜਿੱਥੇ ਮਤਲਬ ਇਹ ਗੀਤ ਨਹੀਂ ਸੁਣਿਆ ਗਿਆ? ਕਦੀ ਇੱਦਾਂ ਕਦੀ ਸੋਚਿਆ ਵੀ ਐਡਾ ਵੱਡਾ ਹਿੱਟ ਹੋ ਜਾਣਾ ਗੀਤ ਇਹ?
ਇਹ ਉਹ ਮਾਲਕ ਦੇ ਹੱਥ ਆ, ਇਹ ਦੌਲਤਾਂ ਸ਼ੌਹਰਤਾਂ ਜੋ ਉਹ ਪਰਮਾਤਮਾ ਦੇ ਵੱਸ ਆ।
ਹੂੰ ਹੂੰ
ਸੋ ਇਸ ਕਰਕੇ ਸੋਚਿਆ ਕੁਛ ਨਹੀਂ ਹੁੰਦਾ ਹੈਗਾ।
ਹੂੰ
ਜੇ ਇਹ ਅਸੀਂ ਲੱਖ ਮਿਹਨਤ ਕਰੀ ਜਾਈਏ, ਲੱਖ ਅਸੀਂ ਟੱਕਰਾਂ ਮਾਰੀ ਜਾਈਏ, ਜਦੋਂ ਉਹਦੀ ਰਹਿਮਤ ਹੋਣੀ ਹੈ ਇਹ ਸਾਰਾ ਕੁਛ ਉਦੋਂ ਹੋਣਾ।
ਹੂੰ ਤੇ ਜਸਵੀਰ ਸਿੰਘ ਰਾਏ ਤੇ ਜਸਵੀਰ ਗੁਣਾਚੌਰੀਆ ਕਿੱਦਾਂ ਦਾ ਲੱਗਾ?
ਹਾਂਜੀ।
ਰਾਏ ਠੀਕ ਸੀ ਜਾਂ ਗੁਣਾਚੌਰੀਆ?
ਰਾਏ ਮੇਰਾ ਲਾਸਟ ਨੇਮ ਆ, ਬਹੁਤੇ ਪਿਆਰੇ ਮੇਰੇ ਇਹ ਸਮਝਦੇ ਕਿ ਸ਼ਾਇਦ ਮੇਰਾ ਗੁਣਾਚੌਰੀਆ ਲਾਸਟ ਨੇਮ ਆ, ਤੇ ਪਰ ਮੈਨੂੰ ਇਹ ਸੀ ਕਿ ਵੀ ਰਾਏ ਦੇ ਨਾਲ ਨਾਲ ਮੈਂ ਜਿਸ ਪਿੰਡ ਦੇ ਵਿੱਚ ਜਨਮ ਲਿਆ, ਜਿਸ ਪਿੰਡ ਦੇ ਵਿੱਚ ਮੈਂ ਜਵਾਨ ਹੋਇਆ, ਜਿਸ ਪਿੰਡ ਦੇ ਵਿੱਚ ਮੈਂ ਖੇਡਿਆ, ਉਸ ਪਿੰਡ ਦਾ ਨਾਂ ਆਉਣਾ ਮੇਰੇ ਗੀਤਾਂ 'ਚ ਜ਼ਰੂਰੀ ਹੈ।
ਹੂੰ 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 ਹੂੰ
ਇਸ ਕਰਕੇ ਮੈਂ ਜਸਵੀਰ ਗੁਣਾਚੌਰੀਆ ਬਣਿਆ।
ਤੇ ਗੁਣਾਚੌਰ ਵੀ ਫਿਰ ਨਵੇਂ ਸ਼ਹਿਰ ਦਾ, ਉਹ ਇੱਦਾਂ ਸਾਰੇ ਜਿੱਥੇ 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 ਪੰਜਾਬੀ ਵੱਸਦੇ ਆ ਤੇ ਗੁਣਾਚੌਰ ਗੁਣਾਚੌਰ ਹੋ ਗਈ ਉਹ।
ਉਹ ਮਾਲਕ ਦੀ ਰਹਿਮਤ, ਮੈਂ ਤਾਂ ਕੁਛ ਵੀ ਨਹੀਂ, ਮੈਂ ਤਾਂ ਨਚੀਜ਼ ਹਾਂ।
ਤੇ ਸੈਟੀਸਫਾਈਡ ਕਿੱਧਰ ਹੈ, ਜਸਵੀਰ ਸਿੰਘ ਰਾਏ ਚ ਜਾਂ ਜਸਵੀਰ ਗੁਣਾਚੌਰੀਆ ਚ?
ਮੈਂ ਜਸਵੀਰ ਗੁਣਾਚੌਰੀਆ ਮੈਨੂੰ ਵਧੀਆ ਲੱਗਦਾ, ਪਰ ਮੈਨੂੰ ਜਸਵੀਰ ਗੁਣਾਚੌਰੀਆ ਬਣਾਇਆ ਮੇਰੇ ਮੁਹੱਬਤੀ ਪਿਆਰਿਆਂ ਨੇ ਆ।
ਹੂੰ ਹੂੰ ਸਰੋਤਿਆਂ ਨੇ।
ਸੋ ਮੈਂ ਮੈਂ ਜ਼ਿੰਦਗੀ ਦੇ ਵਿੱਚ ਪੂਰੀ ਤਰ੍ਹਾਂ ਸਕੂਨ 'ਚ ਹਾਂ, ਸਬਰ 'ਚ ਹਾਂ, ਮੈਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ।
ਹੂੰ ਹੂੰ
ਸੋ ਮੈਨੂੰ ਕੋਈ ਭਟਕਣਾ ਨਹੀਂ।
ਆਪ ਆਪਣੇ ਇਸ ਦੂਜੇ ਦੇ ਖੇਤਰ ਦੇ ਵਿੱਚੋਂ। ਤੇ ਬਾਈ ਇਦਾਂ ਵੀ ਹੋਇਆ ਵੀ ਗੀਤ ਲਿਖਿਆ ਹੋਵੇ ਜਸਵੀਰ ਗੁਣਾਚੌਰੀਆ ਨੇ ਤੇ ਕਈ ਵਾਰੀ ਜਦੋਂ ਰਿਕਾਰਡ ਹੋ ਕੇ ਆਇਆ ਤਾਂ ਕਈ ਕਿਸੇ ਹੋਰ ਦਾ ਨਾਂ ਆ ਗਿਆ ਹੋਵੇ,
ਹਾਂ, ਮੈਨੂੰ ਕੋਈ ਭਟਕਣਾ ਨਹੀਂ। ਨਹੀਂ, ਸਾਰਾ ਕੁਝ ਠੀਕ ਹੈ ਜੀ, ਬਹੁਤ ਵਧੀਆ।
ਐਦਾਂ ਤਾਂ ਨਹੀਂ ਹੋਇਆ ਕੋਈ ਗੀਤ ਚੋਰੀ ਹੋ ਗਿਆ ਹੋਵੇ ਕਦੀ?
ਇਹ 'ਚ ਉਹ ਇਹ ਤਾਂ ਚੱਲਦੇ ਰਹਿੰਦੇ ਸਿਲਸਿਲਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਆਪਾਂ ਇਹਨਾਂ ਗੱਲਾਂ ਦੇ ਵਿੱਚ ਕਿਉਂ ਪੈਣਾ? ਜੋ ਕੁਝ ਹੋ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੀ ਹੋ ਰਿਹਾ ਸਾਰਾ ਕੁਝ,
ਸਾਰਾ ਕੁਝ ਵਧੀਆ ਹੋ ਰਿਹਾ, ਐਦਾਂ ਤਾਂ ਮਤਲਬ ਕੁਝ ਨਹੀਂ ਹੋਇਆ ਸੀ। ਅੱਛਾ ਜਸਵੀਰ ਬਾਈ, ਤੇ ਫਿਰ ਇੱਥੋਂ ਤੁਸੀਂ ਤਰਿਆਨਵੇਂ ਦੇ ਵਿੱਚ ਕੈਨੇਡਾ ਮੂਵ ਕਰ ਗਏ, ਦੋਨਾਂ ਧਰਤੀਆਂ 'ਚ ਕਿੰਨਾ ਕੁ ਫਰਕ ਸਮਝਦੇ ਹੋ?
ਸਾਰਾ ਕੁਛ। ਹਾਂਜੀ, ਇਹ ਸਾਡੀ ਜਨਮ ਭੂਮੀ ਆ, ਉਹ ਮੇਰੀ ਕਰਮ ਭੂਮੀ ਆ।
ਹੂੰ ਹੂੰ
ਇੱਥੇ ਸਾਡੀਆਂ ਜੜ੍ਹਾਂ ਲੱਗੀਆਂ ਨੇ।
ਹੂੰ
ਉਹਨੇ ਉਸ ਦੇਸ਼ ਨੇ ਮੈਨੂੰ ਰਿਜ਼ਕ ਦਿੱਤਾ, ਇੱਕ ਬਹੁਤ ਵਧੀਆ ਜ਼ਿੰਦਗੀ ਦਿੱਤੀ ਹੈ, ਰਹਿਣ ਸਹਿਣ।
ਹੂੰ ਇਹ ਸਬੱਬ ਕਿੱਦਾਂ ਬਣਿਆ ਸੀ ਫਿਰ ਇੱਥੋਂ ਛੱਡ?
ਬਸ ਉਹ ਮਾਲਕ ਦੀ ਰਹਿਮਤ ਸਦਕਾ ਜਿੱਥੇ ਲਿਖਿਆ ਦਾਣਾ ਪਾਣੀ ਉੱਥੇ ਚੁਗ ਲੈਣਾ।
ਜਹਾਂ ਦਾਣੇ ਤਹਾਂ ਖਾਣੇ, ਕਿਰਤ ਧੱਕੇ ਦੇ ਵਾਲੀ ਗੱਲ ਹੋ ਜਾਂਦੀ ਹੈ, ਜਿੱਥੇ ਲਿਖਿਆ ਉੱਥੇ ਖਾਣੇ ਪੈਣੇ ਆ, ਤੇ ਫਿਰ ਇਸ ਕਰਕੇ ਉੱਥੇ ਚੱਲ ਗਏ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿੰਨਾ ਕੁ ਪਰਿਵਰਤਨ ਸਮਝਦੇ ਹੋ ਆਪਣੀ ਉਸ ਸਮੇਂ ਦੀ ਗੀਤਕਾਰੀ ਦੇ ਵਿੱਚ, ਤੇ ਉਹ ਗੀਤਕਾਰ ਜਿਹੜੇ ਸੀ ਲੋਕ ਗੀਤ ਹੋਊਗਾ ਜਿਹੜੇ ਜਸਵੀਰ ਬਾਈ ਤੁਸੀਂ ਲਿਖੇ, ਤੇ ਜਿਹੜੇ ਅੱਜ ਕੱਲ੍ਹ ਗੀਤ ਲਿਖਦੇ ਆ ਉਹਦੇ ਵਿੱਚ ਕਿੰਨਾ ਕੁ ਫਰਕ ਸਮਝਦੇ ਹੋ?
ਅੱਜ ਵੀ ਵਧੀਆ ਲਿਖ ਰਹੇ ਆ ਤੇ ਅਸੀਂ ਵੀ ਕੋਸ਼ਿਸ਼ ਕੀਤੀ ਹੈ ਜੋ ਲੋਕਾਂ ਨੂੰ ਪ੍ਰਵਾਨ ਚੜ੍ਹਿਆ, ਲੋਕਾਂ ਦੀ ਨਜ਼ਰੇ ਪ੍ਰਵਾਨ ਚੜ੍ਹਿਆ, ਉਹ ਵੀ ਠੀਕ ਸੀ।
ਹਾਂ ਹਾਂ ਹਾਂ।
ਅੱਜ ਵੀ ਲੋਕਾਂ ਨੂੰ, ਅੱਜ ਵੀ ਨਵੇਂ ਗੀਤਕਾਰਾਂ ਨੂੰ ਮੁਹੱਬਤ ਮਿਲ ਰਹੀ ਆ, ਨਵੇਂ ਗਾਇਕਾਂ ਨੂੰ ਮੁਹੱਬਤ ਮਿਲ ਰਹੀ, ਉਹ ਵੀ ਠੀਕ ਆ।
ਤੇ sardool sardool ਸਰ ਦੇ ਜਾਣ ਤੋਂ ਬਾਅਦ ਤੇ ਕਿੱਦਾਂ ਦੀ ਫਿਰ ਜ਼ਿੰਦਗੀ 'ਚ ਥੋੜ੍ਹਾ ਬਹੁਤ ਖਲਾਅ ਆਇਆ?
ਸੋ ਨਹੀਂ, ਵੈਸੇ ਜਦੋਂ ਕੋਈ ਮਿੱਤਰ ਪਿਆਰਾ ਸੱਜਣ ਜਾਂਦਾ ਤੇ ਉਦੋਂ ਮਹਿਸੂਸ ਤਾਂ ਹੁੰਦਾ, ਉਦੋਂ ਦੁੱਖ ਲੱਗਦਾ, ਸੱਟ ਲੱਗਦੀ ਹੈ, ਪਰ ਇਹ ਕੁਦਰਤ ਪਰ ਇਹ ਕੁਦਰਤ ਦਾ ਨਿਯਮ ਆ, ਕਿਉਂਕਿ ਅਸੀਂ ਦੁਨੀਆ ਦੇ ਉੱਤੇ, ਅਸੀਂ ਇਸ ਧਰਤੀ ਦੇ ਉੱਤੇ ਟੈਂਪਰੇਰੀ ਹਾਂ।
ਹੂੰ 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 ਕਿਉਂਕਿ ਬੜਾ ਬੜਾ ਗਹਿਰਾ ਜਿਹਾ ਸੀ ਰਿਸ਼ਤਾ ਤੁਹਾਡਾ, ਬੜਾ ਗਹਿਰਾ ਰਿਸ਼ਤਾ ਹੈ। ਹੂੰ ਹੂੰ
ਆਪਾਂ ਦੋਵੇਂ ਜਣੇ ਖੜੇ ਆ, ਪਤਾ ਨਹੀਂ ਕਿਹਨੇ ਪਹਿਲਾਂ ਚੱਲ ਜਾਣਾ। ਸੋ ਇਸ ਕਰਕੇ ਕਾਹਦਾ ਮਾਣ, ਇਹ ਇਹ ਕੁਦਰਤ ਦਾ ਵਰਤਾਰਾ ਹੈ।
ਹੂੰ ਹੂੰ ਕੁਦਰਤ ਕੁਦਰਤ ਦੀ ਵਰਤਾਰਾ, ਪਰ ਕਿਤੇ ਨਾ ਕਿਤੇ ਲੱਗਾ ਤਾਂ ਹੋਣਾ ਕਿ ਬਾਈ
ਹਾਂਜੀ ਬਿਲਕੁਲ। ਚਲੋ ਵੈਸੇ ਤਾਂ ਜਦੋਂ ਕੋਈ ਵੀ ਇਨਸਾਨ ਜਾਂਦਾ ਉਹਦਾ ਦੁੱਖ ਕੋਈ ਵੀ ਹੋਵੇ, ਭਾਵੇਂ ਆਪਣਾ ਨਾ ਹੋਵੇ, ਭਾਵੇਂ ਦੂਸਰਾ ਵੀ ਹੋਵੇ ਕੋਈ, ਮੈਨੂੰ ਉਹਦਾ ਮਹਿਸੂਸ ਹੁੰਦਾ ਹੁੰਦਾ। ਪਰ ਜਿਨ੍ਹਾਂ ਨਾਲ ਨੇੜਤਾ ਹੁੰਦੀ ਹੈ ਫਿਰ ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਮਹਿਸੂਸ ਹੁੰਦਾ।
ਹੂੰ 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 ਹੂੰ
ਮੈਨੂੰ ਇਕੱਲੇ ਨੂੰ ਨਹੀਂ, ਉਹਨਾਂ ਦੇ ਚਾਹਣ ਵਾਲੇ ਕਰੋੜਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਜਿਨ੍ਹਾਂ ਨੇ।
ਤੇ ਜਸਵੀਰ ਬਾਈ, ਮੈਨੂੰ ਪਤਾ ਮੈਂ ਜਦੋਂ ਐਸ ਐਨ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਤੁਹਾਨੂੰ ਮਿਲਦਾ ਵੀ ਰਿਹਾ, ਤੇ ਆਪਣੀ ਗੱਲ ਮੇਰੇ ਮੇਰੇ ਸਭ ਨਾਲੋਂ ਚਹੇਤੇ, ਮੈਂ ਆਪਣੇ ਦਰਸ਼ਕਾਂ ਨਾਲ ਗੱਲ ਕਰਦਾ ਜਿਨ੍ਹਾਂ ਨੂੰ ਮੈਂ ਪਿਆਰ ਕਰਦਾ, ਸ਼ਿਵ ਕੁਮਾਰ ਬਟਾਲਵੀ ਜੀ, ਦੇਵੀ ਮਖਸੂਸਪੁਰੀ ਜੀ, ਤੇ ਨਾਲ ਮੇਰੇ ਜਸਵੀਰ ਗੁਣਾਚੌਰੀਆ ਜੀ। ਮੇਰਾ ਮੇਰਾ ਵੀ ਇੱਕ ਸੁਪਨਾ ਸੀ ਕਿ ਬਾਈ ਨਾਲ ਮੈਂ ਗੱਲਬਾਤ ਕਰਾਂ, ਤੇ ਵੀ ਇਹ ਮੇਰੇ ਮਤਲਬ ਸੁਪਨਿਆਂ ਦੇ ਵਿੱਚ ਮੈਂ ਇਹ ਗੱਲ ਨੂੰ ਉਕਰੀ ਹੋਈ ਸੀ ਕਿਤੇ ਵੀ ਬਾਈ ਲਿਖਦਾ ਕਿੰਨਾ ਸੋਹਣਾ, ਕਿੰਨਾ ਸੋਹਣਾ ਬਾਈ ਇੰਨਾ ਵਧੀਆ ਲਿਖ ਕਿੱਦਾਂ ਲੈਂਦਾ ਹੈ। ਤੇ ਬਾਈ ਸ਼ਮਸ਼ੇਰ ਸੰਧੂ ਜੀ ਵੀ ਆਪਣੇ ਇੱਥੇ ਮੇਲਾ ਕਰਾਉਂਦੇ ਰਹੇ ਗੁਣਾਚੌਰ, ਤੇ ਫਿਰ ਬਾਅਦ ਚ ਬੰਦ ਹੋ ਗਿਆ ਸੀ।
ਹਾਂਜੀ, ਮੈਂ ਉਦੋਂ ਬਾਹਰ ਸੀਗਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਅੱਛਾ, ਮੈਂ ਕਿਹਾ ਆਪਣੇ ਪਿੰਡ ਨਾਲ ਰਿਲੇਟਡ ਸੀ ਸ਼ਮਸ਼ੇਰ ਸੰਧੂ ਨਹੀਂ ਕੋਈ?
ਹਾਂਜੀ, ਸ਼ਮਸ਼ੇਰ ਸੰਧੂ ਭਾਜੀ ਦੇ ਬੱਚਿਆਂ ਦੇ ਨਾਨਕੇ ਗੁਣਾਚੌਰ ਨੇ, ਮੇਰਾ ਮੇਨ ਉਹ ਗੁਣਾਚੌਰ ਵਿਆਹੇ ਹੋਏ ਨੇ ਤੇ ਸਾਡੇ ਪਿੰਡ ਦੇ ਨਾਲ ਜਾਂ ਮੇਰੇ ਨਾਲ ਜਾਂ ਮੇਰੇ ਪਿੰਡ ਨਾਲ ਉਹਨਾਂ ਦਾ ਬੜਾ ਗਹਿਰਾ ਰਿਸ਼ਤਾ ਹੈ, ਗਹਿਰਾ ਸੰਬੰਧ।
ਅੱਛਾ ਜੀ, ਅੱਛਾ ਤਾਂ ਹੀ ਫਿਰ ਮੈਂ ਕਿਹਾ ਰਿਸ਼ਤਾ ਸਾਡਾ ਵੀ ਬੜਾ ਗਹਿਰਾ, ਕਿਉਂਕਿ ਸਾਡੇ ਵੀ ਭੈਣ ਤੁਹਾਡੇ ਉੱਤੇ ਗੁਣਾਚੌਰ ਆ।
ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਜਿਹੜਾ ਸਿਲਸਿਲਾ ਜਿਹੜਾ ਇਹ ਚੱਲਦਾ ਰਹਿੰਦਾ। ਬਾਈ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਲੈਨਿੰਗ ਕੀ ਆਪਣੀ?
ਮੇਰੀਆਂ ਦੋ ਫਿਲਮਾਂ ਆ ਰਹੀਆਂ ਜੀ ਸਾਡੀਆਂ ਪ੍ਰੋਡਿਊਸ ਕੀਤੀਆਂ। ਪਹਿਲਾਂ ਜਿਹੜੀ ਫਿਲਮ ਆ ਰਹੀ ਆ ਵੱਡਾ ਘਰ, ਵੱਡਾ ਘਰ ਫਿਲਮ ਜਿਹੜੀ ਆ ਉਹ ਲਿਖੀ ਵੀ ਮੈਂ ਆ, ਤੇ ਉਹਦੇ ਮਤਲਬ ਇਹ ਕਹਿ ਲਓ ਵੀ ਕਹਾਣੀ, ਡਾਇਲੋਗ, ਸਕਰੀਨ ਪਲੇ, ਗੀਤ, ਉਹ ਸਾਰਾ ਕੁਝ ਮੈਂ ਲਿਖਿਆ ਤੇ ਪ੍ਰੋਡਿਊਸ ਵੀ ਅਸੀਂ ਤਿੰਨ ਜਣਿਆਂ ਨੇ ਕੀਤੀ ਹੈ, ਜਿਹਦੇ 'ਚ ਮੇਰੇ ਨਾਲ ਮੇਰੇ ਦੋ ਬਹੁਤ ਪਿਆਰੇ ਮਿੱਤਰ, ਪਿਆਰੇ ਮੇਰੇ ਵੀਰ ਮਨਿੰਦਰ ਕਮਲ ਰੋਬੀ ਰਿਚਮੰਡ ਤੋਂ, ਵੈਨਕੂਵਰ ਤੋਂ, ਤੇ ਸੰਦੀਪ ਧੰਜਲ ਲਾਡੀ ਅਮਰੀਕਾ ਤੋਂ।
ਅੱਛਾ ਜੀ। ਹੂੰ ਹੂੰ ਅੱਛਾ ਜੀ। ਹਾਂ ਹਾਂ
ਤੇ ਅਸੀਂ ਤਿੰਨਾਂ ਨੇ ਇਹ ਫਿਲਮ ਪ੍ਰੋਡਿਊਸ ਕੀਤੀ ਹੈ ਤੇ ਮਈ ਦੇ ਵਿੱਚ ਇਹਨਾਂ 'ਚ ਸਟਾਰ ਕਾਸਟ ਜਿਹੜੀ ਹੈ ਜੀ ਨਿਰਮਲ ਰਿਸ਼ੀ ਜੀ, ਮੈਂਡੀ ਤੱਖਰ, ਜੋਬਨਪ੍ਰੀਤ, ਅਮਰ ਨੂਰੀ ਜੀ, ਸਰਦਾਰ ਸੋਹੀ, ਕੈਬਲੀਨ ਇੱਕ ਨਵਾਂ ਚਿਹਰਾ, ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ, ਤੇ ਭਿੰਦਾ ਔਜਲਾ, ਰਵਿੰਦਰ ਮੰਡ, ਹਾਂਜੀ ਰਵਿੰਦਰ ਮੰਡ ਤੇ ਜਤਿੰਦਰ ਸ਼ਾਹ ਜੀ ਉਹਨਾਂ ਨੇ ਇਹਦਾ ਸੰਗੀਤ ਤਿਆਰ ਕੀਤਾ ਤੇ ਕਮਲਜੀਤ ਸਿੰਘ ਕਲਸੀ ਹੋਰਾਂ ਨੇ ਇਹਨੂੰ ਡਾਇਰੈਕਟ ਕੀਤਾ।
ਇਹਦੇ ਵਿੱਚ ਕਿਹੜੇ ਆਰਟਿਸਟ ਕਿਹੜੇ ਆ ਇਹਨਾਂ 'ਚ? ਹੂੰ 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 ਤੇ ਵੱਡੇ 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 ਸਟਾਰ ਮਤਲਬ ਇਹ ਸਾਰੇ ਤੁਹਾਡੇ ਫਿਲਮ। ਹਾਂ, ਕਦੋਂ ਕੁ ਤੱਕ ਇਹ ਆ ਸਕਦੀ ਵੱਡੇ ਪਰਦੇ ਤੇ
ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹ ਮਈ ਦੇ ਵਿੱਚ ਇਹ ਫਿਲਮ ਰਿਲੀਜ਼ ਕਰੀਏ।
ਰਿਲੀਜ਼ ਕਰ? ਤੇ ਦੂਸਰੀ ਫਿਲਮ?
ਦੂਸਰੀ ਫਿਲਮ ਸਲੂਕ ਆ ਜੀ, ਤੇ ਉਹ ਨਹੀਂ ਉਹਦੇ ਗਾਣੇ ਮੇਰੇ ਲਿਖੇ ਉਹਨੇ, ਪ੍ਰੋਡਿਊਸ ਅਸੀਂ ਕੀਤੀ।
ਅੱਛਾ ਜੀ, ਇਹ ਵੀ ਤੁਸੀਂ ਲਿਖੀ ਫਿਰ?
ਉਹਦੇ ਵਿੱਚ ਮੇਰੇ ਭਰਾਵਾਂ ਵਰਗੇ ਜੈਸ ਔਜਲਾ ਜਿਹੜੇ ਮਠੱਡੇ ਟੂਰਨਾਮੈਂਟ ਵੀ ਬਹੁਤ ਵੱਡਾ ਕਰਾਉਂਦੇ ਨੇ, ਤੇ ਹਾਂ ਨਵਨੀਤ ਸ਼ਰਮਾ ਜੀ ਤੇ ਮੈਂ, ਅਸੀਂ ਇਹ ਸਕਾਈ ਬੀਟਸ ਦੇ ਵਿੱਚ ਫਿਲਮ ਤਿਆਰ ਕੀਤੀ ਹੈ ਤੇ ਉਹਦੇ 'ਚ ਕਮਲ ਖੰਗੂੜਾ, ਭਿੰਦਾ ਔਜਲਾ, ਕੈਵਲੀਨ ਤੇ ਮਲਕੀਤ ਰੌਣੀ, ਮਿੰਟੂ ਕਾਪਾ, ਤੇ ਇਹਨਾਂ ਨੇ ਕੰਮ ਕੀਤਾ ਤੇ ਸੰਦੀਪ ਸ਼ਰਮਾ ਜੀ ਨੇ ਉਹ ਫਿਲਮ ਡਾਇਰੈਕਟ ਕੀਤੀ।
ਹੂੰ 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 ਹਾਂਜੀ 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 ਹਾਂ, ਵੱਡਾ ਵੱਡਾ ਨਾਂ ਆ। ਹੂੰ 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 ਅੱਛਾ ਜੀ। ਤੇ ਫਿਰ ਅੱਜ ਵੀ ਗਾਣੇ ਲਿਖ ਰਹੇ ਹੋ ਜਾਂ ਫਿਰ ਹੁਣ ਇੱਧਰ ਝੁਕਾਅ ਫਿਲਮਾਂ ਵੱਲ ਹੋ ਗਿਆ?
ਆਹ ਫਿਲਮਾਂ ਦੇ ਵੀ ਤਾਂ ਗਾਣੇ ਲਿਖੇ ਹੀ ਆ ਹੁਣ, ਸੋ ਇਸ ਕਰਕੇ ਨਹੀਂ ਬਸ ਬਿਲਕੁਲ।
ਹਾਂ, ਇਹ ਮਤਲਬ ਹਾਲੇ ਚੱਲਦਾ ਹੀ, ਮਤਲਬ ਉਹ ਜਿਹੜੀ ਲੜੀ ਹੈ ਚੱਲਦੀ ਰਹਿੰਦੀ ਹੈ। ਤੇ ਅੱਜ ਕੱਲ੍ਹ ਫਿਰ ਕਿਹੜਾ ਗੀਤ ਲਿਖਿਆ ਨਵਾਂ?
ਬਸ ਗੀਤ ਹੁਣ ਆ ਜਾਣੇ ਜੀ ਫਿਲਮਾਂ ਤੇ, ਹੁਣ ਉਹਨੂੰ ਆਪਾਂ ਇੱਕ ਸਰਪ੍ਰਾਈਜ਼ ਦੇ ਰੱਖਦੇ ਹਾਂ।
ਹੂੰ ਅੱਛਾ ਜੀ, ਅਸੀਂ ਉਹਨੂੰ ਆਪਾਂ ਬਾਹਰ ਨਹੀਂ ਲੈ ਕੇ ਆਉਣਾ ਚਾਹੁੰਦੇ ਕਿਉਂਕਿ ਹਜੇ ਫਿਲਮਾਂ ਵੱਲ ਆ।
ਹਾਂਜੀ ਬਿਲਕੁਲ ਆ ਰਹੇ। ਸਾਡੀ ਫਿਲਮ ਇੱਕ ਪਰਿਵਾਰਕ ਫਿਲਮ ਆ, ਜਿਵੇਂ ਮੇਰੇ ਗੀਤਾਂ ਦੇ ਵਿੱਚ ਤੁਸੀਂ ਕਦੇ ਇਦਾਂ ਦਾ ਨਹੀਂ ਸੁਣਿਆ ਹੈਗਾ, ਇਸੇ ਤਰ੍ਹਾਂ ਜਿਹੜੀ ਫਿਲਮ ਵੱਡਾ ਘਰ ਆ ਉਹ ਇੱਕ ਪਰਿਵਾਰਕ ਫਿਲਮ ਆ ਤੇ ਮੈਨੂੰ ਆਸ ਤੋਂ ਵੱਧ ਉਮੀਦ ਆ ਕਿ ਦਰਸ਼ਕਾਂ ਨੂੰ ਇਹ ਪਸੰਦ ਫਿਲਮ ਜਿਹੜੀ ਆ ਵੱਡਾ ਘਰ ਪਸੰਦ ਆਏਗੀ।
ਹੂੰ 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 ਪਸੰਦ ਆਏਗੀ। ਤੇ ਵੱਡਾ ਘਰ ਜਿਹੜਾ ਤੁਸੀਂ ਲੈ ਕੇ ਆ ਰਹੇ ਹੋ ਮਈ ਦੇ ਵਿੱਚ, ਇਹ ਤੋਂ ਬਾਅਦ ਫਿਰ ਤੁਹਾਡੀ ਜਿਹੜੀ ਸਲੂਕ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ ਫਿਰ ਸਲੂਕ, ਹਾਂਜੀ
ਤੇ ਹੁਣ ਜਸਵੀਰ ਗੁਣਾਚੌਰੀਆ ਜਿਹੜੇ ਆ ਇਹ ਫਿਲਮਾਂ ਵੱਲ ਜਿਹੜਾ ਮੂਵ ਹੋ ਰਿਹਾ ਇਹ।
ਕੋਸ਼ਿਸ਼ ਕਰ ਰਹੇ ਹਾਂ ਜੀ, ਬਸ ਬਾਕੀ ਪੰਜਾਬੀ ਦਰਸ਼ਕਾਂ ਦੀ ਮੁਹੱਬਤ ਦੀ ਇੰਤਜ਼ਾਰ ਆ।
ਤੇ ਪਰ ਇਦਾਂ ਕਿ ਲੋਕੀ ਇਹ ਵੀ ਇਹ ਵੀ ਤਾਂ ਜਿਹੜੇ ਦਰਸ਼ਕ ਆ ਜਾਂ ਤੁਹਾਡੇ ਨਾਲ ਜਿਹੜੇ ਜੁੜੇ ਹੋਏ ਹੁੰਦੇ ਆ, ਉਹਨਾਂ ਨੂੰ ਇਹ ਵੀ ਤਾਂ ਹੁੰਦਾ ਕਿ ਜਸਵੀਰ ਬਾਈ ਯਾਰ ਫਿਰ ਇਦਾਂ ਦਾ ਕੋਈ ਗੀਤ ਲਿਖੇ ਨਹੀਂ, ਤੂੰ ਟਿਕਟ ਕਰਾ ਲਈ ਚੋਰੀ ਚੋਰੀ, ਤੇ ਤੁਸੀਂ ਫਿਰ ਕੈਨੇਡਾ ਵਾਲਾ ਵਿਸ਼ਾ ਵੀ ਤੁਸੀਂ ਸੀ ਜਿਹੜੇ ਤੁਸੀਂ ਛੋਇਆ ਜ਼ਿਆਦਾ ਹਨ।
ਹਾਂਜੀ ਹਾਂਜੀ ਕੈਨੇਡਾ ਦਾ ਵਿਸ਼ਾ ਮੈਂ ਲਿਖਿਆ ਸੀ, ਕੋਸ਼ਿਸ਼ ਕੀਤੀ ਹੈ, ਚਲੋ ਗੀਤਾਂ ਨੂੰ ਮੁਹੱਬਤ ਮਿਲੀ, ਕੋਸ਼ਿਸ਼ ਮੈਂ ਕੀਤੀ ਕੁਛ ਵੱਖਰਾ ਕਰਨ ਦੀ ਤੇ
ਹੂੰ ਆ ਤੁਹਾਡੇ ਇਸ ਗੀਤ ਤੋਂ ਬਾਅਦ ਟਿਕਟ ਕਰਾ ਲਈ ਚੋਰੀ ਚੋਰੀ ਤੋਂ ਬਾਅਦ ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਫਿਰ ਫਿਰ ਇਦਾਂ ਇੱਕ ਸਿਲਸਿਲਾ ਹੀ ਚੱਲ ਪਿਆ ਸੀ, ਹਨਾ ਜੀ?
ਹਾਂਜੀ ਹਾਂਜੀ ਕੋਸ਼ਿਸ਼ ਕੀਤੀ।
ਤੇ ਤੁਸੀਂ ਤੁਸੀਂ ਉਹ ਲੀਹ ਪਾਉਂਦੇ ਆ।
ਹਾਂਜੀ
ਤੇ ਜਾਂਦੇ ਜਾਂਦੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਕਿੱਦਾਂ ਦਾ ਸੁਣਨ ਗਾਇਕ ਤੇ ਕਿੱਦਾਂ ਦਾ ਲਿਖਣ ਜਿਹੜੇ ਗੀਤਕਾਰ ਆ?
ਦੇਖੋ ਜੀ, ਸਾਰੇ ਮੇਰੇ ਤੋਂ ਬ-
ਕਿਉਂਕਿ ਤੁਸੀਂ ਤੁਸੀਂ ਇਸ ਚੀਜ਼ ਤਾਂ ਪੈਣਾ ਨਹੀਂ, ਇਹ ਗੱਲ ਪੱਕੀ ਹੈ ਕਿ ਤੁਸੀਂ ਕਿਸੇ ਨੂੰ ਮਾੜਾ ਕਹਿਣਾ ਨਹੀਂ, ਪਰ ਨਾਲ ਦੀ ਨਾਲ ਤੇ ਸਲਾਹ ਤਾਂ ਦੇ ਦਈਏ ਕਿਉਂਕਿ ਤੁਸੀਂ ਉਸਤਾਦ ਹੋ, ਤੁਸੀਂ ਲਿਖਿਆ ਨਾ।
ਨਹੀਂ ਬਸ, ਨਹੀਂ ਨਹੀਂ, ਬਸ ਮੈਂ ਤਾਂ ਇਹੀ ਕਹਿ ਸਕਦਾ, ਅੱਛਾ ਸੁਣੀਏ, ਅੱਛਾ ਗਾਈਏ, ਅੱਛੀ ਸੋਚ ਰੱਖੀਏ, ਵਧੀਆ ਗੱਲ ਆ।
ਹੂੰ
ਤੇ ਬਾਕੀ ਮੇਰੇ ਤੋਂ ਸਾਰੇ ਅੱਛੇ ਨੇ, ਚੰਗੇ ਨੇ ਸਾਰੇ, ਸਾਰਿਆਂ ਦੀ ਖੈਰ ਹੋਵੇ, ਦਿਲਾਂ 'ਚ ਨਾ ਵੈਰ ਹੋਵੇ, ਹਵਾ 'ਚ ਸਿਆਸਤਾਂ ਦੀ ਘੁਲਦੀ ਨਾ ਜ਼ਹਿਰ ਹੋਵੇ, ਭੇਦ ਭਾਵ ਨਫ਼ਰਤ ਮੁੱਕੇ ਗੁਣਾ ਚੌਰੀਆ, ਕਿਤੇ ਵੀ ਨਾ ਕਦੇ ਕੁਝ ਪਿਆਰ ਦੇ ਬਗੈਰ ਹੋਵੇ, ਕਿਤੇ ਵੀ ਨਾ ਕਦੇ ਕੁਝ ਪਿਆਰ ਦੇ ਬਗੈਰ ਹੋਵੇ।
ਹੂੰ ਵੈਰੀ ਵਾਹ ਜੀ।
ਲਾਲ ਭਾਜੀ ਤੁਹਾਡਾ ਧੰਨਵਾਦ, Daily Post Punjabi ਦੀ ਸਾਰੀ ਟੀਮ ਦਾ ਧੰਨਵਾਦ ਤੇ ਮੁਹੱਬਤ ਜ਼ਿੰਦਾਬਾਦ।
ਸਾਡੇ ਨਾਲ ਜਸਵੀਰ ਬਾਈ ਸੀ। ਜਸਵੀਰ ਬਾਈ ਨਾਲ ਬਹੁਤ ਸਾਰੀਆਂ ਗੱਲਾਂ ਬੈਠ ਕੇ ਕਰਨੀਆਂ ਸੀ, ਬਹੁਤ ਸਾਰੀਆਂ ਗੱਲਾਂ ਕਰਨੀਆਂ ਸੀ, ਵਾਰਸ ਭਰਾਵਾਂ ਦੇ ਨਾਲ ਜੁੜੀਆਂ ਜਿਹੜੀਆਂ ਉਹ ਗੱਲਾਂ ਕਰਨੀਆਂ ਸੀ, ਉਹ ਵੀ ਗੱਲਾਂ ਜਿਹੜੀਆਂ ਅਸੀਂ ਫਿਰ ਭਾਜੀ ਨੂੰ ਜਲਦੀ ਮਿਲਾਂਗੇ, ਜਲਦੀ ਆਪਾਂ ਫਿਰ ਆਵਾਂਗੇ। ਜਦ ਤੱਕ ਭਾਜੀ ਹੁਣ ਜਿਹੜੀਆਂ ਫਿਲਮਾਂ ਜਿਹੜੀਆਂ ਉਹ ਵੀ ਜਿਹੜੀਆਂ ਦੋ ਜਿਹੜੀਆਂ ਉਹ ਜਲਦੀ ਆਉਣ ਵਾਲੀਆਂ, ਉਹਨਾਂ ਦੇ ਬਾਰੇ ਵੀ ਵਿਸਥਾਰਪੂਰਵਕ ਜਿਹੜੀ ਆ ਉਹ ਚਰਚਾ ਕਰਾਂਗੇ। ਜਲਦੀ ਦੇ ਵਿੱਚ ਸੀ ਤੇ ਜਲਦੀ ਦੇ ਵਿੱਚ ਅਸੀਂ ਆਏ ਤੇ ਜਲਦੀ ਦੇ ਵਿੱਚ ਛੋਟੀ ਜਿਹੀ ਗੱਲਬਾਤ ਅਸੀਂ ਤੁਹਾਡੇ ਤੱਕ ਲੈ ਕੇ ਆਏ। ਤੇ ਉਸਤਾਦ ਗੀਤਕਾਰ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਜਿਨ੍ਹਾਂ ਨੇ ਰਾਹ ਬਣਾਏ ਤੇ ਉਹਨਾਂ ਰਾਹਾਂ ਤੇ ਅੱਜ ਪੰਜਾਬੀ ਗੀਤਕਾਰ ਚੱਲ ਰਹੇ, ਤੇ ਜੇਕਰ ਚੱਲਣਗੇ ਤਾਂ ਪੰਜਾਬੀ ਸੱਭਿਆਚਾਰ ਨੂੰ ਮਜ਼ਬੂਤੀ ਵੀ ਦੇਣਗੇ ਤੇ ਪੰਜਾਬੀ ਸੱਭਿਆਚਾਰ ਨੂੰ ਜਿੰਦਾ ਵੀ ਰੱਖਣਗੇ, ਜੇਕਰ ਫੜ ਕੇ ਚੱਲਣਗੇ। ਜਸਵੀਰ ਗੁਣਾ ਚੌਰੀਆ ਦੀ ਨਬਜ ਨੂੰ ਕਿੱਦਾਂ ਦੀ ਲੱਗੀ ਸਾਡੀ ਇਹ ਛੋਟੀ ਜਿਹੀ ਗੱਲਬਾਤ, ਆਪਣੇ ਕਮੈਂਟਸ ਦੇ ਜ਼ਰੀਏ ਜ਼ਰੂਰ ਦੱਸਿਓ। ਫਿਰ ਹਾਜ਼ਰ ਹੋਵਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਾਡਾ ਅੱਜ ਦਾ ਇਹ ਸਫ਼ਰ ਖਤਮ ਹੋਇਆ, ਜ਼ਿੰਦਗੀ ਨਹੀਂ, ਜਲਦੀ ਮਿਲਾਂਗੇ ਇੱਕ ਨਵੇਂ ਆਰਟਿਸਟ ਦੇ ਨਾਲ। ਉਡੀਕ ਕਰਿਓ। ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ, ਨਾ ਬੰਗੜ ਦੇ ਨਾਲ, ਲਾਲ ਕਮਲ ਚੱਕ ਸਬੂ, Daily Post Punjabi.